ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਇੰਪਰੂਵਮੈਂਟ ਟਰਸਟ ਦਾ ਵੇਖੋ ਹਾਲ, ਸਰਕਾਰ ਕੰਗਾਲ, ਅਫਸਰ ਤੇ ਠੇਕੇਦਾਰ ਮਾਲਾ ਮਾਲ। ਜਿੰਨੀਆਂ ਵੀ ਕਹਾਵਤਾਂ ਬਣੀਆਂ ਨਾ ਪੁਰਾਣੀਆਂ, ਜਿਵੇਂ ਕਹਿ ਲਓ ਕਿ ਅੰਧੇਰ ਨਗਰੀ ਚੌਪਟ ਰਾਜਾ, ਟਕੇ ਸਿਰ ਭਾਜੀ ਟਕੇ ਸਿਰ ਖਾਜਾ, ਭਾਵੇਂ ਕਹਾਵਤ ਹੋਵੇ ਕਿ ਅੰਨਾ ਵੰਡੇ ਰਿਓੜੀਆਂ ਮੁੜ ਮੁੜ ਆਪਣਿਆਂ ਨੂੰ, ਤੇ ਭਾਵੇਂ ਕਹਾਵਤ ਹੋਵੇ ਵੀ ਚੋਰ ਕੁੱਤੀ ਰਲ ਗਏ ਐ, ਇਹ ਸਾਰੀਆਂ ਕਹਾਵਤਾਂ ਜਿਹੜੀਆਂ ਇੰਪਰੂਵਮੈਂਟ ਟਰਸਟ ਦੇ ਜਿਹੜੇ ਉੱਥੇ ਕਰ ਕਰਿੰਦੇ ਜਾਂ ਉੱਥੇ ਜਿਹੜੇ ਅਫਸਰ ਨੇ ਉਹਨਾਂ ਦੇ ਉੱਤੇ ਠੀਕ ਬੈਠਦੀਆਂ ਨੇ। ਤੇ ਜਿਹੜੇ ਇਹਨਾਂ ਦੇ ਉੱਤੇ ਵੀ ਕਦੀ ਚੇਅਰਮੈਨ ਕੁਝ ਸਾਲ ਬਾਅਦ ਬਦਲ ਜਾਂਦਾ ਹੈ, ਕੋਈ ਦੋ ਸਾਲ ਬਾਅਦ ਬਦਲ ਜਾਂਦਾ, ਉਹ ਆਉਂਦੇ ਨੇ ਨਾ, ਉਹ ਵੀ ਆਪਣਾ ਜਿਹੜਾ ਹਿੱਸਾ ਲੈ ਕੇ ਗਾਂਹ ਹੁੰਦੇ ਨੇ। ਅਸੀਂ ਪਹਿਲੇ ਵੀ ਖਬਰਾਂ ਕੀਤੀਆਂ ਕਿ ਕਿਸ ਤਰ੍ਹਾਂ ਉੱਥੇ ਜਾਲੀ ਫਰਮਾਂ ਜਿਨ੍ਹਾਂ ਦਾ ਅਸਤਿਤਵ ਤਾਂ ਹੈ ਪਰ ਉਹ ਜਿਹੜੇ ਹੈ ਕਿ ਨਿਯਮ, ਰੂਲਸ, ਡਾਕੂਮੈਂਟ ਪੂਰੇ ਨਹੀਂ ਕਰਦੇ। ਸਾਡੇ ਕੋਲ ਉਹ ਦਸਤਾਵੇਜ਼ ਨੇ ਕਿ ਜਿਹੜੇ ਕਿ ਇਹਨਾਂ ਨੂੰ ਇੰਪੈਨਲ ਕਰਨ ਵਾਸਤੇ, ਇਨਲਿਸਟਮੈਂਟ ਕਰਨ ਵਾਸਤੇ ਜੋ ਜੋ ਕਾਰਗੁਜ਼ਾਰੀ ਹੁੰਦੀ ਹੈ ਇੰਪਰੂਵਮੈਂਟ ਟਰਸਟ ਦੀ, ਉਹ ਪੂਰੇ ਪਰਫਾਰਮੇ ਜਿਹੜੇ ਭਰਨੇ ਹੁੰਦੇ ਨੇ। ਬਹੁਤ ਸਾਰੇ ਦਸਤਾਵੇਜ਼ ਨੇ ਉਹ ਖਾਲੀ ਛੱਡੇ ਹੋਏ ਨੇ, ਅਫਸਰਾਂ ਦੇ ਸਾਈਨ ਵੀ ਹੈਗੇ ਨੇ ਉਹਨਾਂ ਦੇ ਉੱਤੇ। ਜੈਦ ਅਫਸਰਾਂ ਨੂੰ ਇਹ ਲੱਗਦਾ ਵੀ ਸਾਡਾ ਜਿਹੜੇ ਇਹ ਕਾਲੇ ਕਾਰਨਾਮੇ ਹੈ ਇਹ ਛਿਪੇ ਰਹਿਣਗੇ, ਕੋਈ ਵੀ ਜਿਹੜਾ ਇਹਨੂੰ ਫੜ ਨਹੀਂ ਸਕੇਗਾ। ਇਹ ਬਿਲਕੁਲ ਠੀਕ ਹੈ, ਸਾਡੇ ਤੋਂ ਪਹਿਲੇ dee4unews ਤੋਂ ਪਹਿਲਾਂ ਕਿਸੇ ਨੇ ਵੀ ਇੰਪਰੂਵਮੈਂਟ ਟਰਸਟ ਨੂੰ ਇੰਨਾ ਖੰਗਾਲਣ ਦੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਉਹੀ ਕੰਮ ਜਿਹੜੇ ਠੇਕੇਦਾਰ ਇੱਕ ਪਰਸੈਂਟ ਲੈਸ ਤੇ ਕਰ ਰਹੇ ਨੇ ਤੇ ਉਹੀ ਨੇਚਰ ਆਫ ਵਰਕ ਸੇਮ ਹੈ, ਜੇ ਕਿਸੇ ਹੋਰ ਵਾਰਡ 'ਚ ਕਰ ਰਹੇ ਨੇ ਤੇ ਚੌਂਤੀ ਪਰਸੈਂਟ ਲੈਸ ਤੇ। ਉਹ ਮੈਂ ਤੁਹਾਨੂੰ ਦੱਸ ਦਿਆਂ ਵੀ ਜੇ ਇੱਕ ਕਰੋੜ ਦਾ ਕੰਮ ਹੈ, ਇੱਕ ਪਰਸੈਂਟ ਲੈਸ ਹੈ ਤੇ ਇੱਕ ਲੱਖ ਨੜਿਨਵੇਂ ਲੱਖ ਰੁਪਏ ਦਾ ਕੰਮ, ਤੇ ਜੇ ਚੌਂਤੀ ਪਰਸੈਂਟ ਲੈਸ ਤੇ ਛਿਆਹਠ ਲੱਖ ਰੁਪਏ ਦਾ ਕੰਮ, ਮਤਲਬ ਚੌਂਤੀ ਚੌਂਤੀ ਪੈਂਤੀ ਪੈਂਤੀ ਲੱਖ ਇੱਕ ਇੱਕ ਤੇ ਇੱਕ ਇੱਕ ਕੰਮ ਤੋਂ।
ਠੱਗੀ ਮਾਰੀ ਜਾਂਦੇ ਨੇ। ਤੇ ਹਰ ਸਾਲ ਦੇਖੋ ਕਿੰਨੇ ਜਿਹੜੇ ਹੈ ਟੈਂਡਰ ਬੰਦ ਪਾਸ ਹੁੰਦੇ ਨੇ। ਅਸੀਂ ਤੇ ਪਹਿਲੇ ਕਈ ਵਾਰੀ ਕਹਿ ਚੁੱਕੇ ਹਾਂ ਵੀ ਜੇ ਵਾਕਈ ਜਿੰਨਾ ਪੈਸਾ ਸਰਕਾਰ ਭੇਜਦੀ ਏ ਡਿਵੈਲਪਮੈਂਟ ਵਾਸਤੇ, ਜੇ ਉਹ ਪੈਸਾ ਲੱਗ ਜਾਵੇ ਸਹੀ ਮਾਇਨੇ ਦੇ ਵਿੱਚ, ਤੇ ਫਿਰ ਇਹ ਸੜਕਾਂ ਹਰ ਵਾਰ ਤੋੜਨ ਦੀ ਲੋੜ ਨਾ ਪਵੇ। ਸੜਕਾਂ ਤੇ ਸਟੀਲ ਦੀਆਂ ਬਣਾ ਦਿਓ, ਭਾਵੇਂ ਸੋਨੇ ਦੀਆਂ ਬਣਾ ਦਿਓ। ਪੰਜਾਬ ਦੇ ਵਿੱਚ ਤੇ ਇਹੋ ਜਿਹੀਆਂ ਸੜਕਾਂ ਸੀ ਪੰਜ ਸੌ ਚਾਲੀ ਕਿਲੋਮੀਟਰ ਜਿਨ੍ਹਾਂ ਦਾ ਅਸਤਿਤਵ ਵੀ ਨਹੀਂਗਾ, ਪਰ ਪੈਸੇ ਲਈ ਜਾਂਦੇ ਨੇ। ਮੇਰੇ ਨਾਲ ਇਹ ਸਾਡੇ ਐਕਸਪਰਟ ਰਕੇਸ਼ ਸ਼ਰਮਾ। ਸ਼ਰਮਾ ਜੀ, ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਇੰਪਰੂਵਮੈਂਟ ਟਰਸਟ ਵੱਲ ਦੇਖੋ ਨਾ, ਅਸੀਂ ਇਹਨਾਂ ਤੇ ਸ਼ਾਇਦ ਜਾਂ ਤੇ ਕਿਸੇ ਏਜੰਸੀ ਦੀ ਨਜ਼ਰ ਨਹੀਂ। ਫਿਰ ਮੇਰੇ ਇਹ ਵੀ ਧਿਆਨ ਚ ਆਉਂਦਾ ਵੀ ਹਰ ਸਰਕਾਰੀ ਡਿਪਾਰਟਮੈਂਟ ਦਾ ਇੱਕ ਆਡਿਟ ਹੁੰਦਾ ਹੈ, ਵੀ ਇਨ ਆਡਿਟ ਵਾਲੇ ਜਿਹੜੇ ਆਂਦੇ ਉਹ ਕਰਦੇ ਕੀ ਨੇ? ਵੀ ਤੁਸੀਂ ਉਹੀ ਕੰਮ ਨੇਚਰ ਆਫ ਵਰਕ ਇੱਕ ਪਰਸੈਂਟ, ਉਹੀ ਕੰਮ ਚੌਂਤੀ ਪਰਸੈਂਟ ਲੈਸ, ਉਹੀ ਕੰਮ ਇੱਕ ਪਰਸੈਂਟ ਲੈਸ, ਉਹੀ ਕੰਮ ਪੰਤਾਲੀ ਪਰਸੈਂਟ ਲੈਸ। ਮਤਲਬ ਤੁਸੀਂ ਦੇਖੋ ਇਹ ਅੰਨੀ ਅੰਨੀ ਪਈ ਹੈ ਰਕੇਸ਼ ਜੀ, ਵੀ ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈ।
ਜੀ ਜੀ
ਤੇ ਇਹਨਾਂ ਇਹ ਵੀ ਕਦੀ ਇਹਨਾਂ ਨੇ ਦੱਸਿਆ ਦੱਸਣ ਦੀ ਕੋਸ਼ਿਸ਼ ਕੀਤੀ ਹੈ? ਪੈਸਾ ਤੇ ਜਨਤਾ ਦੇ ਦਿੱਤੇ ਟੈਕਸ ਦਾ ਹੈ। ਤੁਸੀਂ ਕਦੀ ਜਨਤਾ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ? ਆਪਣੇ ਦਫ਼ਤਰ ਦੇ ਵਿੱਚ ਕੋਈ ਬੋਰਡ ਲਾਇਆ, ਦੱਸਿਆ ਵੀ ਕਿਹੜੇ ਏਰੀਏ ਦੇ ਵਿੱਚ, ਮੰਨ ਲਓ ਮੈਂ ਛਪੰਜਾ ਨੰਬਰ ਵਾਰਡ 'ਚ ਰਹਿੰਦਾ, ਵੀ ਮੇਰੀ ਵਾਰਡ ਦੇ ਵਿੱਚ ਕਿੰਨੇ ਕੰਮ ਇੰਪਰੂਵਮੈਂਟ ਟਰਸਟ ਕਰਾ ਰਿਹਾ ਹੈ, ਕਿੰਨੇ ਕਾਰਪੋਰੇਸ਼ਨ ਕਰਾ ਰਿਹਾ ਹੈ ਤੇ ਕਿੰਨੇ ਸਮਾਰਟ ਸਿਟੀ ਦੇ ਵੱਲੋਂ ਹੋ ਰਹੇ ਨੇ? ਕੱਖ ਨਹੀਂ ਕਿਸੇ ਨੂੰ ਪਤਾ। ਅਫਸਰਾਂ ਦੇ ਜਿਹੜੇ ਆ ਉਹ ਘਰ ਭਰੀ ਜਾਂਦੇ ਨੇ, ਠੇਕੇਦਾਰਾਂ ਦੇ ਉਹਨਾਂ ਦੀਆਂ ਜੇਬਾਂ ਭਰੀਆਂ ਜਾਂਦੀਆਂ ਤੇ ਮਾੜਾ ਮੋਟਾ ਚੌਗਾ ਜਿਹੜੇ ਉੱਤੇ ਬੈਠੇ ਹੁੰਦੇ ਉਹਨਾਂ ਨੂੰ ਪਾ ਦਿੰਦੇ ਆ।
ਬਿਲਕੁਲ ਗੱਲ ਤੁਹਾਡੀ ਠੀਕ ਆ। ਵੇਖੋ, ਆਪਾਂ ਪਿਛਲੇ ਐਪੀਸੋਡ 'ਤੇ ਗੱਲ ਕੀਤੀ ਐਸ ਐਸ ਕੰਸਟਰਕਸ਼ਨ ਦੀ, ਜਿਹਦੇ ਮਾਲਕ ਰਾਮ ਵਡੇਰਾ।
ਜੀ ਜੀ
ਇਹਨਾਂ ਨੂੰ ਕਿੱਦਾਂ ਪਹਿਲਾਂ ਸੀ ਕੈਟਾਗਰੀ ਰਜਿਸਟਰ ਕੀਤਾ ਜਾਂਦਾ ਕਿ ਐਪਲੀਕੇਸ਼ਨ ਨੂੰ ਤੁਸੀਂ ਪੜ੍ਹ ਕੇ ਵੀ ਸੁਣਾਈ ਸੀ, ਟੁੱਟੀ ਫੁੱਟੀ ਜਿਹਨੂੰ ਬੰਦੇ ਨੇ ਐਪਲੀਕੇਸ਼ਨ ਲਿਖ ਕੇ ਨਹੀਂ ਆਊਗਾ, ਸੜਕਾਂ ਵੀ ਤਾਂ ਉਹੋ ਜਿਹੀਆਂ ਬਣਾਊਗਾ, ਟਾਈਲਾਂ ਵੀ ਉਹੋ ਜਿਹੀਆਂ ਲਾਊਗਾ।
ਚੇਅਰਮੈਨ ਸਾਹਿਬ ਲਿਖਿਆ। ਜੀ
ਫਿਰ ਉਹ ਤਿੰਨ ਮਹੀਨਿਆਂ ਬਾਅਦ ਨਵੀਂ ਐਪਲੀਕੇਸ਼ਨ ਲੈ ਕੇ ਬੀ ਕੈਟਾਗਰੀ ਪਾ ਜਾਂਦਾ। ਪਹਿਲੀ ਐਪਲੀਕੇਸ਼ਨ 'ਤੇ ਵੀ ਇੱਕ ਐਸਸੀ ਸਾਹਿਬ ਉਸ ਵੇਲੇ ਦੇ, ਦੋ ਐਕਸੀਆਂ ਦੇ ਤੇ ਇੱਕ ਜੇਈ, ਜਿਹਨੂੰ ਸੀ ਕੈਟਾਗਰੀ ਜਗਜੀਤ ਸਿੰਘ ਦੇ ਸੈਨ ਹੀ, ਐਕਸੀਅਨ ਹੈਗੇ ਸੀ ਪ੍ਰਦੀਪ ਜੈਸਵਾਲ ਤੇ ਰਮਿੰਦਰਪਾਲ ਸਿੰਘ ਕਹਿ ਲਓ।
ਜੀ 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 ਜੀ
ਦੂਜੀ ਇਹ ਜਦੋਂ ਬੀਜ ਕਰ ਦਿੰਦੇ ਆ, ਉਦੋਂ ਵੀ ਇੱਕ ਉਸ ਵੇਲੇ ਦੇ ਐਸਸੀ ਐਕਸੀਅਨ ਦੋਵੇਂ ਸੇਮ ਤੇ ਜੇਈ ਬਦਲ ਜਾਂਦਾ। ਤੇ ਕਰਕੇ ਕਿੱਦਾਂ ਉਹਨੂੰ ਰਜਿਸਟਰਡ ਕਰਕੇ ਕਰੋੜਾਂ ਕੰਮ ਤੇ ਫਾਈਲ ਉਹਦੀ ਸਾਡੇ ਕੋਲ ਪਈ ਆ, ਬਾਕੀ ਸਾਰੀ ਖਾਲੀ ਆਧਾਰ ਕਾਰਡ, ਪੈਨ ਕਾਰਡ ਤੇ ਜੀ ਐਸ ਟੀ ਨੰਬਰ, ਬਸ ਹੋਰ ਕੁਛ ਨਹੀਂ।
ਉਹ ਉਹਨੂੰ ਕਹਿੰਦੇ ਨਾ ਤੂੰ ਇਹ ਚੀਜ਼ ਤਿੰਨ ਚੀਜ਼ਾਂ ਲਿਆ, ਬਾਕੀ ਸਾਨੂੰ ਸਾਡੀ ਫੀਸ ਦੇ।
ਤੇ ਵੇਖੋ ਫਿਰ ਮੈਂ ਕਹਿੰਦਾ ਵੀ ਐਸ I T ਕੀ ਜਾਂਚ ਕਰਨ ਡਈ ਆ। ਹੁਣ ਵੇਖੋ, ਸਾਡੇ ਕੋਲ ਕੁਛ ਜੈਨੂਅਨ ਠੇਕੇਦਾਰ ਵੀ ਆਉਂਦੇ ਆ, ਆਪਣਾ ਦੁੱਖ ਰੋਂਦੇ ਆ।
ਜੀ
ਉਹ ਆਂਦੇ ਵੀ ਦੀ ਖਬਰਾਂ ਕਰਦੇ, ਸਾਡੇ ਕੰਮ ਰੁਕੇ ਪਏ ਆ। ਆਂਦੇ ਸਾਨੂੰ ਅੱਗੇ ਕੋਈ ਇੱਕ ਅੱਧਾ ਕੰਮ ਮਿਲ ਜਾਂਦਾ ਸੀ, ਅਸੀਂ ਆਪਣੇ ਪਰਿਵਾਰ ਪਾਲਦੇ ਹਾਂ, ਆ ਕੇ ਕੋਈ ਆਪਣੀ ਸਕੂਟਰੀ ਦਾ ਜੋਗਾ ਤੇਲ ਕੱਢ ਲੈਣਾ।
ਜੀ
ਇਹਦਾ ਸਕੂਟਰੀ ਦਾ ਵਿਚਾਰਾ ਠੇਕੇਦਾਰ ਵੀ ਆਪਣਾ ਪਰਿਵਾਰ ਪਾਲਦਾ ਸੀ, ਕੋਈ ਮਾੜਾ ਮੋਟਾ ਕੰਮ ਉਹਨੂੰ ਵੀ ਦੇ ਦਿੰਦੇ ਸੀ।
ਜੀ
ਉਹ ਆਂਦੇ ਜੀ ਹੁਣ ਸਾਰੇ ਵੱਡੇ ਮਗਰਮੱਛ ਕੰਮ ਲੈ ਜਾਂਦੇ, ਦੋ ਨੰਬਰ ਦੇ ਕੰਮ ਕਰਦੇ, ਕੰਮ ਬੰਦ ਹੋਏ ਪਏ ਆ, ਸਾਡੇ ਪਰਿਵਾਰ ਭੁੱਖੇ ਮਰਨ ਡੇ। ਉਹ ਵੀ ਆ ਕੇ ਸਾਨੂੰ ਗੱਲਾਂ ਦੱਸ ਕੇ ਜਾਂਦੇ ਆ।
ਜੀ ਜੀ
ਵੇਖੋ, ਜਿਹੜੇ ਬੰਦਾ ਦੁਖੀ ਆ ਉਹਨੇ ਤੇ ਆ ਕੇ ਗੱਲ ਦੱਸਣੀ ਆ। ਹੁਣ ਕਈ ਅਧਿਕਾਰੀ ਵੀ ਆ ਕੇ ਦੱਸ ਕੇ ਜਾਂਦੇ ਆ, ਜਿਨ੍ਹਾਂ ਨੂੰ ਉਤਲੇ ਅਧਿਕਾਰੀ ਪ੍ਰੈਸ਼ਰ ਪਾਉਂਦੇ ਆ ਵੀ ਆਹ ਕਰਦੇ, ਜਾਲੀ ਕੰਮ ਕਰਦੇ ਆ, ਇੱਕ ਸੌ ਪੈਂਤੀ ਛੱਤੀ ਨੂੰ ਨਿੰਜਾ ਫੁੱਟ ਦਾ ਖੋਲ੍ਹਦੇ, ਰੋਂਦੇ ਆ ਕੇ ਵੀ ਸਾਡੇ ਤੇ ਫਲਾਣਾ ਪ੍ਰੈਸ਼ਰ ਪਾਉਣ ਡਿਆ ਜੇ, ਵੀ ਇਹਦਾ ਰੌਲਾ ਪਾਓ।
ਜੀ
ਸਾਨੂੰ ਮਰਵਾ ਦੇਣਗੇ ਕੋਰਟਾਂ ਦੇ ਵਿੱਚ। ਅੱਗੇ ਵਿਜੀਲੈਂਸ ਇਨਕੁਆਇਰੀ ਚੱਲਣ ਡਈ ਆ, ਦੋ ਸਾਲ ਹੋ ਗਏ ਆ ਤੇ ਵਿਜੀਲੈਂਸ ਵਾਲੇ ਪਤਾ ਨਹੀਂ ਕੀ ਕਰਨ ਡੇ ਆ। ਕੋਈ ਨਾ ਮਹੂਰਤ ਮਤ ਕਢਾਇਆ ਹੋਣਾ ਤਿੰਨ ਚਾਰ ਸਾਲ ਦਾ ਵੀ ਇਸ ਮਹੂਰਤ 'ਚ ਇਹਨੂੰ ਆ ਫਾਈਲ ਨੂੰ ਜਿਹੜੀ ਆ ਕਲੋਜ਼ ਕਰਨਾ।
ਮੈਂ ਮੈਂ ਨਾ ਰਕੇਸ਼ ਜੀ ਵਿਜੀਲੈਂਸ ਦੀ ਉਹ ਪੜ੍ਹ ਰਿਹਾ ਸੀ, ਚਾਰ ਕੁ ਪੇਜਾਂ ਦਾ ਦਸਤਾਵੇਜ਼ ਮੇਰੇ ਕੋਲ ਹੈਗੇ ਨੇ, ਉਹਨਾਂ 'ਚ ਤੇ ਬੜਾ ਕਲੀਅਰ ਕੱਟ ਲਿਖਿਆ ਹੋਇਆ ਵੀ ਦੱਸਿਆ ਜਾ ਰਿਹਾ ਕਿ ਚੇਅਰਮੈਨ ਸਾਹਿਬ ਵੱਲੋਂ ਵੀ ਮੈਂ ਜਿਹੜਾ ਹੈ ਵੀ ਕੁਝ ਆਪਣੀ ਦੁਰਵਰਤੋਂ ਕੀਤੀ ਅਧਿਕਾਰਾਂ ਦੀ, ਕੁਝ ਫਰਮਾਂ ਦੇ ਨਾਮ ਹੀ ਦਿੱਤੇ ਗਏ ਨੇ ਵੀ ਉਹਨਾਂ ਫਰਮਾਂ ਵਾਲਿਆਂ ਦੇ ਉੱਪਰ ਕਿਉਂ ਮਿਹਰਬਾਨੀ ਦਿਖਾਈ ਜਾ ਰਹੀ, ਇਹ ਸਮਝ ਤੋਂ ਪਰੇ।
ਉਹਨਾਂ ਫਰਮਾਂ ਵਾਲਿਆਂ ਦੇ ਵੀ ਤੇ ਉਹਨਾਂ ਅਫਸਰਾਂ ਦੇ ਵੀ ਜਿਨ੍ਹਾਂ ਫਰਮਾਂ ਰਜਿਸਟਰਡ ਕੀਤੀਆਂ, ਜਿਹਨੂੰ ਤੁਸੀਂ ਜਾਲੀ ਕਹਿੰਦੇ, ਜਾਲੀ ਨਹੀਂ ਅਸੀਂ ਕਹਿੰਦੇ, ਮੈਨੂੰ ਗਲਤ ਕਹਿੰਦਾ ਫਰਮਾਂ ਤਕਰੀਬਨ ਤੇ ਜਾਲੀ ਹੋ ਗਈ, ਇਹਨਾਂ ਡਾਕੂਮੈਂਟ ਨਹੀਂ ਪੂਰੇ ਕਰਦੀਆਂ, ਜੋ ਸ਼ਰਤਾਂ ਹੈਗੀਆਂ ਅਨਲਿਸਟਮੈਂਟ ਦੀਆਂ ਉਹ ਪੂਰੀਆਂ ਨਹੀਂ ਕਰਦੀਆਂ, ਬੈਂਕ ਗਰੰਟੀਆਂ ਹੀ ਨਹੀਂ।
ਹਾਂ, ਬਿਲਕੁਲ ਠੀਕ ਗੱਲ ਹੈ ਜੀ।
ਇਹ ਤੇ ਸਵਾਲੀਆ ਨਿਸ਼ਾਨ ਆ ਵੀ ਤੁਸੀਂ ਜਨਤਾ ਸਾਹਮਣੇ ਇਹ ਤੇ ਦੱਸ ਦਿਓ ਵੀ ਜਦੋਂ ਇਹਨਾਂ ਨੂੰ ਐਨਰੋਲਮੈਂਟ ਕੀਤੀ ਜੇ ਸੋਲਵੈਂਸੀ ਸਰਟੀਫਿਕੇਟ ਇਹਨਾਂ ਦੇ ਕਿੱਥੇ ਜੇ, ਸੋਲਵੈਂਸੀ ਸਰਟੀਫਿਕੇਟ ਤੇ ਵਿਖਾ ਦਿਓ ਜੇ ਤੁਹਾਡੇ ਕੋਲ ਠੀਕ ਹੈਗੇ ਆ। ਹੁਣ ਵੇਖੋ, ਕੱਟੜ ਇਮਾਨਦਾਰ ਸਰਕਾਰ ਆਈ, ਕੱਟੜ ਇਮਾਨਦਾਰ ਮੁੱਖ ਮੰਤਰੀ ਆਏ, ਉਹਨੇ ਸਾਬਕਾ ਮੰਤਰੀ ਫੜੇ ਨਾ। ਜੇ ਕੱਟੜ ਇਮਾਨਦਾਰ ਹੈ ਚੇਅਰਮੈਨ ਆ, ਇਹ ਕਿਉਂ ਨਹੀਂ ਫੜਦਾ ਬਾਕੀ ਬੰਦੇ? ਇਹਨਾਂ ਕੋਲ ਫਾਈਲਾਂ ਕਿਹਨੇ ਲਗਾਈਆਂ? ਸੋਲਵੈਂਸੀ ਸਰਟੀਫਿਕੇਟ ਵਿਖਾਵੇ ਲੋਕਾਂ ਦੇ ਵੀ ਕਿੱਥੇ ਲੱਗੇ ਆ। ਫਿਰ ਇਹ ਉਦੋਂ ਇਹਨਾਂ ਨੂੰ ਪੁੱਛਿਆ ਗਿਆ ਵੀ ਦੱਸੋ ਜਾਲੀ ਫਰਮਾਂ ਕਿਹੜੀਆਂ ਗਲਤ ਢੰਗ ਨਾਲ ਜਿਹੜੀਆਂ ਬਣੀਆਂ, ਤੇ ਮੈਨੂੰ ਤੇ ਪਤਾ ਹੀ ਨਹੀਂ, ਮੈਂ ਤੇ ਅਖਬਾਰਾਂ ਸੁਣੀਆਂ ਕੁਛ ਫਰਮਾਂ ਹੀ ਪਿਛਲੇ ਸਾਲ ਦੀਆਂ ਹੀ। ਇਹਨਾਂ ਦੀ ਜਾਣਕਾਰੀ ਵਾਸਤੇ ਕੁਛ ਫਰਮਾਂ ਫਿਰ ਦੱਸ ਰਿਹਾ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਟਰਸਟ ਦੇ ਪੂਲ ਕਿੰਗ ਦੀ, ਜਿਹਨੂੰ ਸੈਟਿੰਗ ਮਾਸਟਰ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਤੇ ਟਰਸਟ ਦੀ ਦਾਈ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਅੱਜ ਉਹਦੇ ਕਾਰਨਾਮੇ ਦੱਸੇ ਜਾਣਗੇ।
ਉਹ ਕਹਿੰਦੇ ਵੀ ਐਸਾ ਪਪਲੂ ਹਰ ਥਾਂ ਫਿੱਟ ਹੋ ਜਾਂਦਾ, ਉਹ ਜਿੱਥੇ ਮਰਜ਼ੀ ਸਰਕਾਰ ਕੋਈ ਹੋਵੇ।
ਵੇਖੋ, ਇੱਕ ਇੱਕ ਭੰਡਾਰੀ ਸਾਹਿਬ, ਜਿੱਦਾਂ ਕਹਿੰਦੇ ਆਲੂ ਹਰ ਸਬਜ਼ੀ ਪੈ ਜਾਂਦਾ, ਤੇ ਇਦਾਂ ਹੀ ਇੱਕ ਗਾਣਾ ਸੀ ਬੜਾ ਮਸ਼ਹੂਰ ਹੋਇਆ ਸੀ, ਆਂਦੇ ਪਾਣੀ ਦੇ ਪਾਣੀ ਤੇਰਾ ਰੰਗ ਕੈਸਾ, ਉਹ ਆਂਦੇ ਜਿਸਮੇਂ ਮਿਲਾਓ ਉਸ ਜੈਸਾ।
ਜੀ ਜੀ ਜੀ
ਇਹ ਮਤਲਬ ਇਹੋ ਜਿਹਾ ਪਾਣੀ ਆ ਜਿਹੜਾ ਮਰਜ਼ੀ ਚੇਅਰਮੈਨ ਆ ਜੇ, ਜਿਹੜੀ ਮਰਜ਼ੀ ਸਰਕਾਰ ਹੋਵੇ, ਇਹ ਉਸੇ ਰੰਗ 'ਚ ਰੰਗ ਜਾਂਦਾ।
ਜੀ।
ਤੇ ਇਹਨੂੰ ਕੰਮਾਂ ਦੀ ਭਰਮਾਰ ਨਹੀਂ, ਇਹਨੂੰ ਸੈਟਿੰਗ ਕਰਨੀ ਆਉਂਦੀ, ਨਵੇਂ ਠੇਕੇਦਾਰਾਂ ਨੂੰ ਭਰਮਾ ਲੈਂਦਾ। ਹੁਣ ਕਹਿੰਦਾ ਲਿਆਓ ਵੀ ਕੰਮ ਮੈਨੂੰ ਦਿਓ, ਤੁਹਾਨੂੰ ਮੁਨਾਫਾ ਘਰ ਬੈਠਿਆ ਮਿਲੂ, ਤੁਸੀਂ ਜ਼ਰੂਰ ਤੋਂ ਵੱਧ ਧੱਕੇ ਧੱਕੇ ਖਾਣ ਜਾਣੇ ਜੇ।
ਉਹ ਜੀ ਉਹਨੂੰ ਪਤਾ ਨਾ, ਉਹਨੂੰ ਪਤਾ ਨਾ ਵੀ ਕੰਮ ਜੇ ਕੋ ਉਹਦੀ ਇੰਨੀ ਸੈਟਿੰਗ ਆ ਵੀ ਉਹੀ ਕੰਮ ਇੱਕ ਪਰਸੈਂਟ ਤੇ ਦਿੰਦੇ ਉਹਨੂੰ, ਉਹੀ ਉਸੇ ਠੇਕੇਦਾਰ ਨੂੰ, ਉਹੀ ਅਫਸਰ ਕੰਮ ਜਿਹੜਾ ਚੌਂਤੀ ਪਰਸੈਂਟ ਲੈਸ ਤੇ ਦਿੰਦੇ ਆ।
ਇਹਨੂੰ ਸੈਟਿੰਗ ਮਾਸਟਰ ਕਹਿੰਦੇ ਆ। ਵੇਖੋ
ਇਸ ਕਰਕੇ ਜੀ ਮੇਰਾ
ਭੰਡਾਰੀ ਸਾਹਿਬ, ਵੇਖੋ ਲੋਕੀ ਇੱਥੋਂ ਭੱਜ ਭੱਜ ਜਾਂਦੇ ਕੈਨੇਡਾ ਨੂੰ, ਇਹ ਕੈਨੇਡਾ ਛੱਡ ਕੇ ਇੱਥੇ ਆ ਗਏ ਤਾਂ ਕੈਨੇਡਾ ਨੂੰ ਵਧੀਆ ਆਸਟ੍ਰੇਲੀਆ ਦੇ ਵੀ ਇੱਥੇ ਲੱਗਾ।
ਨਹੀਂ ਯੂ ਐਸ ਏ ਆ ਜੀ। ਤੁਸੀਂ ਦੇਖੋ, ਮੈਨੂੰ ਤਾਂ ਨਾ ਉਹ ਜਿਹੜੇ ਇੰਪਰੂਵਮੈਂਟ ਟਰਸਟ ਦੇ ਜਿਹੜੇ ਅਫਸਰ ਆ ਨਾ ਜੀ, ਉਹਨਾਂ ਦੀ ਡਿਗਰੀਆਂ ਤੇ ਵੀ ਜਿਹੜਾ ਮੈਨੂੰ ਸਵਾਲੀਆ ਨਿਸ਼ਾਨ ਲੱਗ ਰਿਹਾ ਵੀ ਬਾਕੀ ਜੇ ਉਹਨਾਂ ਨੇ ਡਿਗਰੀਆਂ ਕੀਤੀਆਂ ਵੀ ਆ ਕਿ ਜਾਂ ਉਹਨਾਂ ਨੇ ਖਰੀਦੀਆਂ ਕਿਤੋਂ ਡਿਗਰੀਆਂ, ਵੀ ਜੇ ਬੜਾ ਚੱਲਿਆ ਵੀ ਜਾਲੀ ਯੂਨੀਵਰਸਿਟੀਆਂ ਤੋਂ।
ਬਿਲਕੁਲ ਬਿਲਕੁਲ, ਜਿੱਦਾਂ ਕਾਰਪੋਰੇਸ਼ਨ 'ਚ ਜਿੰਨੇ ਸਾਰੇ ਆ ਟਿਊਬਵੈੱਲ ਆਪਰੇਟਰ ਹੈਗੇ ਆ ਜਾਂ ਬੇਲਦਾਰ ਲੱਗੇ, ਸਾਰੇ ਐਕਸ਼ਨ ਐਕਸ਼ਨ ਤੱਕ ਰਿਟਾਇਰ ਹੋਏ, ਉਹ ਡਿਗਰੀਆਂ ਲਈ ਜਾਂਦੇ, ਖਰੀਦੀ ਜਾਂਦੇ, ਲੱਗੀ ਜਾਂਦੇ ਆ।
ਤੇ ਇਸ ਕਰਕੇ ਰਕੇਸ਼ ਜੀ ਮਤਲਬ ਸਵਾਲ ਬਹੁਤ ਵੱਡੇ ਨੇ।
ਵੇਖੋ, ਟਰਸਟ ਦੇ ਜਿੰਚਰ ਦੋ ਜਿਹੜੀ ਆ ਸਿੱਟ ਬਣੀ ਹੈ ਵਿਜੀਲੈਂਸ ਦੀ, ਉਹ ਟਰਸਟ ਦੇ ਦੋ ਚਾਰ ਅਫਸਰ ਵੀ ਅੰਦਰ ਕਰੋ ਜਿਨ੍ਹਾਂ ਨੇ ਜਾਲੀ ਆ ਕੰਮ ਕੀਤੇ ਆ, ਬਿਨਾਂ ਡਾਕੂਮੈਂਟ ਵੇਖਿਆ ਫਰਮਾਂ ਰਜਿਸਟਰਡ ਕੀਤੀਆਂ। ਇੱਕ ਤੇ ਐਕਸ਼ਨ ਇੱਥੋਂ ਤੱਕ ਲਿਖਤਾ ਸੀ ਵੀ ਮੈਂ ਇੱਕ ਸਾਬਕਾ ਚੇਅਰਮੈਨ ਦੇ ਕਹਿਣ ਦੇ ਉੱਤੇ ਇਹ ਜਿਹੜੀ ਫਰਮ ਰਜਿਸਟਰਡ ਕਰਾ ਰਿਹਾ ਕਰ ਰਿਹਾ, ਇਹੋ ਜਿਹੇ ਬੰਦੇ ਵੀ ਆ। ਹੁਣ ਫਿਰ ਜਾਲੀ ਫਰਮਾਂ ਬਾਰੇ ਜਿਹੜੀਆਂ ਗਲਤ ਢੰਗ ਨਾਲ ਬਣੀਆਂ, ਜਾਂਚ ਦਾ ਵਿਸ਼ਾ ਜਿਹਦੀ ਵਿਜੀਲੈਂਸ ਜਾਂਚ ਕਰ ਰਹੀ ਹੈ ਸਿੱਟ, ਫਿਰ ਅਸੀਂ ਉਮੀਦ ਕਰਦੇ ਹਾਂ ਸ਼ਾਇਦ ਨੀਂਦ ਤੋਂ ਜਾਗ ਜੇ ਸਿੱਟ ਸੁੱਤੀ ਪਈ ਆ ਤੇ ਇਹਨਾਂ ਫਰਮਾਂ ਦੀ ਜਾਂ ਜਿਹੜੀ ਜਾਂਚ ਕਰਕੇ ਜਨਤਾ ਦੇ ਸਾਹਮਣੇ ਲਿਆਵੇ ਸਿੱਟਾ ਵੀ ਕੀ ਇਹਨਾਂ ਦੇ ਵਿੱਚੋਂ ਗਲਤ ਕਿੰਨੀਆਂ, ਸਹੀ ਕਿੰਨੀਆਂ, ਕਿੰਨੇ ਕੀਤੀਆਂ।
ਅਸੀਂ ਅਸੀਂ ਨਾ ਡੀਜੀਪੀ ਦੇ ਕਿ ਜੀ ਵਿਜੀਲੈਂਸ ਦੇ ਡੀਜੀਪੀ ਸਾਹਿਬ ਨੂੰ, ਵਰਿੰਦਰ ਕੁਮਾਰ ਸ਼ਰਮਾ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਖਾਸ ਕਰ ਇਹਦੇ ਤੇ ਧਿਆਨ ਦਿੱਤਾ ਜਾਏ, ਕਿਉਂਕਿ ਇਹ ਇਕੱਲਾ ਹੀ ਜਿਹੜਾ ਘੁਟਾਲਾ ਰਕੇਸ਼ ਦੱਸਿਆ ਜਾ ਰਿਹਾ ਨਾ ਇੰਪਰੂਵਮੈਂਟ ਟਰਸਟ ਦੇ ਵਿੱਚ ਚਾਰ ਸੌ ਕਰੋੜ ਰੁਪਏ ਦਾ ਘੁਟਾਲਾ ਹੈ। ਤੇ ਫਿਰ ਸਭ ਨੂੰ ਪਤਾ ਜੇ ਵੀ ਇਹ ਪੂਲ ਕਰਕੇ ਕੰਮ ਕਰਦੇ ਨੇ, ਤੇ ਸਭ ਇੱਕੋ ਹੀ ਉੱਥੇ ਕੰਪਿਊਟਰ ਦਾ ਜਿਹੜਾ ਆਪਰੇਟਰ ਹੈ ਨਾ ਜੀ, ਇਹਨੇ ਮਹਾਸ਼ੇ ਉੱਥੇ ਇੰਪਰੂਵਮੈਂਟ ਟਰਸਟ ਦੇ ਦਫ਼ਤਰ 'ਚ ਬੈਠਦੇ ਨੇ, ਸਾਰੇ ਠੇਕੇਦਾਰਾਂ ਦੀਆਂ ਡੋਂਗਲਾਂ ਉਹਦੀ ਜੇਬ 'ਚ ਹੁੰਦੀਆਂ ਜੇ। ਉਹ ਹਰ ਆਪਣੇ ਆਪਣੇ ਪੈਸੇ ਲੈਂਦਾ ਜੇ ਉਹ ਬੇਲਦਾਰ ਸਾਹਿਬ।
ਉਹ ਟੈਕਸ ਵੀ ਆਪਣਾ ਦੇਣ ਦਾ।
ਇਹ ਬੇਲਦਾਰ ਤੇ ਕੰਮ ਕਰਦਾ, ਉਹਨੂੰ ਪਹਿਲਾਂ ਸਿਖਾਇਆ ਪੜਾਇਆ ਵੀ ਕੰਪਿਊਟਰ ਤੇ ਉਹਨੂੰ ਪਾ ਕੇ ਸਾਰਿਆਂ ਦੇ ਅੱਗੇ ਲਗਾ। ਇੱਕ ਰਕੇਸ਼ ਜੀ, ਇੱਕ ਹੋਰ ਬੰਦਾ ਸੀ ਉੱਥੇ, ਉਹ ਜਿਹੜਾ ਭਾਰਤ ਭੂਸ਼ਣ ਨੇ ਦੱਸਿਆ ਸੀ, ਉਹਨੇ ਦੱਸਿਆ ਨਹੀਂ ਵੀ ਮੈਂ ਉਹਨੂੰ ਰੱਖਿਆ ਸੀ ਤੇ ਠੇਕੇਦਾਰਾਂ ਨੂੰ ਲੀਕ ਕਰ ਦਿੰਦਾ ਸੀ ਸਾਰੀਆਂ ਗੱਲਾਂ। ਠੀਕ ਹੈ, ਇਹ ਫਿਰ ਕੰਮ ਕਿਸ ਤਰ੍ਹਾਂ ਹੋਣਗੇ ਜੇ ਮਨਪ੍ਰੀਤ ਬਾਦਲ ਅੰਦਰ ਜਾ ਸਕਦਾ ਵੀ ਉਹਨੇ ਇੱਕੋ ਕੰਪਿਊਟਰ ਤੋਂ ਤਿੰਨ ਬਿੱਡਾਂ ਪਾ ਦਿੱਤੀਆਂ, ਤੇ ਫਿਰ ਇੱਥੇ ਤੇ ਸਾਰਾ ਕੁਝ ਘਾਲਮਾਲ ਹੀ ਹੋਣ ਡਿਆ।
ਹਾਂ, ਬੜੇ ਬੜੇ ਮਹਾਂਪੁਰਸ਼ ਹੈਗੇ ਤੇ ਜੀ। ਬਿਲਕੁਲ। ਆਹ ਵੇਖੋ ਜੀ, ਫਿਰ ਜਿਹੜੀਆਂ ਗਲਤ ਢੰਗ ਨਾਲ ਫਰਮਾਂ ਬਣੀਆਂ, ਕੁਝ ਫਰਮਾਂ ਦਾ ਅਸੀਂ ਨਾਂ ਲੈਣ ਲੱਗਾ ਮੈਂ, ਫਿਰ ਉਹਦੀ ਜਿਹੜਾ ਆਪਣਾ ਪੂਲ ਮਾਸਟਰ ਆ ਜਾਂ ਸੈਟਿੰਗ ਮਾਸਟਰ ਆ ਜਾਂ ਪੂਲ ਕਿੰਗ ਆ, ਉਹਦੀ ਗੱਲ ਕਰਾਂਗੇ।
ਜੀ
ਇਹ ਹੈਗੀ ਜੀ ਗੋਲ ਐਸੋਸੀਏਟਸ, Onkar cooperative society, R J builders, Anand builders, Sawai constructions, R R contractors, Jagdambe sales, Kohinoor construction, Lamba construction, Brightway construction, P P enterprises, Narula build build well private limited, S S construction, S S builder, ਇਹ ਦੋ ਬਾਰੇ ਤੇ ਅਸੀਂ ਜਾਣਕਾਰੀ ਵੀ ਦੇ ਚੁੱਕੇ ਹਾਂ।
ਜੀ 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 ਜੀ।
D H cooperative labour society, Shiv Shankar associates, Veda Narua cooperative society. ਇਹ ਇਹਨਾਂ ਫਰਮਾਂ ਦੇ ਮਾਪਦੰਡ ਪੂਰੇ ਕਿਤੇ ਵੀ ਨਹੀਂ ਹੁੰਦੇ ਤੇ ਫਰਮਾਂ ਰਿਨਿਊਵਲ ਵੀ ਹੋਈਆਂ ਇਹਨਾਂ 'ਚ ਕਈ ਇਸ ਟਾਈਮ ਤੇ ਬੀ ਤੋਂ ਸੀ ਤੋਂ ਬੀ ਤੇ ਵੀ ਹੋਈਆਂ।
ਅਸੀਂ ਕਿ ਜੀ ਅਧਿਕਾਰੀਆਂ ਨੂੰ ਵੀ ਅਧਿਕਾਰੀਆਂ ਨੂੰ
ਕਿੱਦਾਂ ਹੋਈਆਂ? ਫਿਰ ਮੈਂ ਚੇਅਰਮੈਨ ਸਾਹਿਬ ਨੂੰ ਕਹਿੰਦਾ ਵੀ ਜੇ ਤੁਹਾਨੂੰ ਨਾ ਫਿਰ ਵੀ ਸੁਣੀਆਂ ਗਈਆਂ ਹੋਣ ਤੇ ਮੇਰੇ ਕੋਲ ਦੁਬਾਰਾ ਪੁੱਛ ਸਕਦੇ ਆ।
ਨਹੀਂ ਅਧਿਕਾਰੀਆਂ ਨੂੰ ਵੀ ਕਹਿੰਦੇ ਵੀ ਜੇ ਤੁਹਾਨੂੰ ਲੱਗਦਾ ਹੈ ਵੀ ਇਹਨਾਂ ਕੋਲ ਡਾਕੂਮੈਂਟ ਪੂਰੇ ਨੇ ਤੇ ਸਾਡੇ ਕੋਲ ਡਾਕੂਮੈਂਟ ਤੁਸੀਂ ਸਾਨੂੰ ਦੇ ਸਕਦੇ ਹੋ, ਤੇ ਫਿਰ ਅਸੀਂ ਉਹਦੇ ਤੇ ਵੀ ਐਪੀਸੋਡ ਕਰ ਦਿਆਂਗੇ। ਤੇ ਰਕੇਸ਼ ਜੀ ਦੇਖੋ, ਇਹ ਵੀ ਬੜਾ ਰੌਲਾ ਵੀ ਐਡਵਾਂਸ ਕਮਿਸ਼ਨ ਲੈਂਦੇ। ਦੇਖੋ ਇਹ ਤਾਂ ਸੁਣਿਆ ਸੀ ਵੀ ਕੰਮ ਹੁੰਦਾ ਤੇ ਉਸ ਤੋਂ ਬਾਅਦ ਕਮਿਸ਼ਨ ਚੱਲਦੀ ਹੈ, ਐਡਵਾਂਸ ਕਮਿਸ਼ਨ ਦਾ ਰੌਲਾ ਕਾਹਦੇ?
ਆਂਦਾ ਜੀ ਪੂਲ ਕਰ ਲੈਂਦੇ ਆ, ਜਿਹੜਾ ਪੂਲ ਮਾਸਟਰ ਆ ਪੂਲ ਕਰਾ ਦਿੰਦਾ।
ਜੀ
ਇਹ ਕਹਿ ਦਿੰਦਾ ਵੀ ਜੇ ਤਾਂ ਪੰਜੀ ਕੰਮ ਨਿਕਲੇ ਤੇ ਪੂਲ ਮਾਸਟਰ ਜੀ ਉਹਨਾਂ ਨੂੰ ਕਹਿੰਦੇ ਵੀ ਇਹ ਪੰਜ ਕੰਮ ਹੈਗੇ ਜੇ ਚੇਅਰਮੈਨ ਸਾਹਿਬ ਦੇ, ਉਹਨਾਂ ਨੂੰ ਲੋਕਲ ਬੋਡੀ ਮੰਤਰੀ ਦੀ ਆਈ ਜੇ, ਉਹਨਾਂ ਤੇ ਸੋਨੀ ਸਾਹਿਬ ਦੀ ਆ ਗਈ ਜੇ, ਉਹਨਾਂ ਨੂੰ ਫਲਾਣੇ ਸਿਫਾਰਸ਼ ਆ ਗਈ ਜੇ, ਕਿਸੇ ਦੀ ਮਤਲਬ ਨਾਂ ਹੀ ਲੈਣੇ ਆ, ਐਗਜ਼ਾਮਪਲ ਵਾਸਤੇ ਦੇਣ ਡਿਆ, ਮੈਂ ਨਹੀਂ ਕਹਿੰਦਾ ਵੀ ਸੋਨੀ ਸਾਹਿਬ ਦਾ ਹੀ ਕੰਮ ਆ, ਵੀ ਕਿਸੇ ਦਾ ਨਾਂ ਲੈਣ ਦੇ ਫਲਾਣੇ ਐਮ ਐਲ ਏ ਦਾ ਜੇ ਆਇਆ ਜੇ ਪੰਜ ਕੰਮ ਉਹ ਛਡਾ ਲਏ, ਫਿਰ ਇਹਨਾਂ ਕਹਿਣਾ ਬਾਕੀ ਕੰਮ ਆ ਉਹ ਵੰਡ ਲਈਏ ਵੀ ਆਹ ਮੇਰਾ ਹੀ ਆ ਤੇਰਾ, ਉਹ ਚੋਂ ਵੀ ਪੰਜ ਸੱਤ ਕੰਮ ਲੈ ਜਾਣੇ ਆ ਤੇ ਵੰਡ ਕੇ ਨਾ ਪੂਲ ਮਾਸਟਰ ਨੇ ਪੂਲ ਕਰਾ ਦੇਣਾ।
ਜੀ ਕਿਸੇ ਕੈਬਨਿਟ ਮਿਨਿਸਟਰ ਦਾ। ਜੀ ਜੀ ਜੀ।
ਵੇਖੋ ਇਹ ਜਿਹੜੇ ਪੂਲ ਮਾਸਟਰ ਸੀ, ਇੱਕ ਸਾਬਕਾ ਲੋਕਲ ਬੋਡੀ ਦੇ ਮੰਤਰੀ ਵੇਲੇ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਸੀ।
ਜੀ।
ਮਤਲਬ ਕਿ ਮੇਰੇ ਖਿਆਲ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਨੇ ਇਹ ਕੰਮ ਸ਼ੁਰੂ ਕਰਤਾ ਸੀ ਇਹਨਾਂ ਨੇ।
ਜੀ।
ਤੇ ਠੇਕੇ ਹਾਸਲ ਹੋਣੇ, ਮੰਤਰੀ ਸਾਹਿਬ ਦੇ ਬੜੇ ਖਾਸਮ ਖਾਸ ਹੀ, ਰਾਈਟ ਹੈਂਡ ਹੀ। ਇਹਨਾਂ ਨੇ ਠੇਕੇਦਾਰੀ ਦਾ ਕੰਮ ਸ਼ੁਰੂ ਕਰ ਲਿਆ, ਟੈਲਾਂ ਟੂਲਾਂ ਲਾਉਣ ਲੱਗ ਪਏ। ਇਹ ਮੈਂ ਵੇਖਿਆ ਕਿ ਵਾਰੀ ਬਸੰਤ ਐਵਨਿਊ ਟੈਲਾਂ ਲਾਉਣ ਡੇ ਹੁੰਦੇ ਸੀ, ਲਵਾਉਣ ਡੇ ਹੁੰਦੇ ਸੀ।
ਇਹਨਾਂ ਦਾ ਕੀ ਇਹਨਾਂ ਦਾ ਮੈਂ ਨਾਮ ਵੀ ਦੱਸ ਦਿਆਂ, ਅਜੇਪਾਲ ਸਿੰਘ ਐਂਡ ਕੰਪਨੀ ਇਹਨਾਂ ਦੀ ਫਰਮ ਆ। ਇਹਨਾਂ ਨੇ ਦੋ ਰਕੇਸ਼ ਜੀ ਕੰਮ ਜਿਹੜੇ ਮੇਰੇ ਸਾਹਮਣੇ ਆਏ ਨੇ ਤਿੰਨ, ਇੱਕ ਤੇ ਸਤਾਨਵੇਂ ਏਕੜ ਸਕੀਮ ਦੇ ਵਿੱਚ ਕੰਮ ਕੀਤਾ ਇੱਕ ਕਰੋੜ ਸਤੱਤਰ ਲੱਖ ਤੇ ਕੁਛ ਹਜ਼ਾਰ ਰੁਪਏ ਦਾ। ਉਹ ਕੰਮ ਟੈਲਾਂ ਲਾਈਆਂ ਤੇ ਦਿੱਤਾ ਇਹਨਾਂ ਨੇ ਇੱਕ ਪੁਆਇੰਟ ਪੱਚੀ ਪਰਸੈਂਟ ਲੈਸ ਤੇ ਇਹਨਾਂ ਨੇ ਉਹ ਕੰਮ ਕੀਤਾ ਜੇ। ਤੇ ਇਹੋ ਹੀ ਸੇਮ ਕੰਮ, ਨੇਚਰ ਆਫ ਵਰਕ ਸੇਮ ਹੈ, ਪੁਤਲੀ ਘਰ ਮੇਨ ਬਾਜ਼ਾਰ ਵਾਰਡ ਨੰਬਰ ਤਿੰਨ, ਉਹੀ ਕੰਮ ਚੌਂਤੀ ਪਰਸੈਂਟ ਲੈਸ ਤੇ ਕੀਤਾ। ਸਵਾਲ ਇਹ ਹੈ ਤੇ ਫਿਰ ਹੁਣ ਕੋਈ ਪਾਰਕ ਵੀ ਐਸੇ ਦੱਸੇ ਜਾਂਦੇ ਜੇ ਜਿੱਥੇ ਕਿ ਇਹਨਾਂ ਨੇ ਕਰੀਬ ਕਰੀਬ ਪੰਜਾਹ ਲੱਖ ਦਾ ਕੰਮ ਕੀਤਾ ਤੇ ਡੇਢ ਪਰਸੈਂਟ ਲੈਸ ਤੇ ਇਹਨਾਂ ਨੇ ਕੰਮ ਕੀਤਾ। ਤੇ ਰਕੇਸ਼ ਜੀ ਪਹਿਲੇ ਇਹਨਾਂ ਨਾਲ ਇੱਕ ਵਾਰੀ ਜੀ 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 ਜੀ
ਇਹਨਾਂ ਦੀ ਜਾਣਕਾਰੀ ਮੈਂ ਦੇ ਰਿਹਾ ਹਾਂ ਜੀ। ਫਿਰ ਉਹ ਮੰਤਰੀ ਸਾਹਿਬ ਦਾ ਪ੍ਰਭਾਵ ਵਰਤ ਕੇ ਇਹ ਠੇਕੇ ਲੈ ਲੈਂਦੇ ਸੀ। ਇਹਨਾਂ ਦੇ ਅਧੂਰੇ ਕੰਮ ਵੀ ਆਂਦੇ ਪਾਸ ਕਰ ਸਕਦੇ ਸੀ, ਪਾਸ ਕੀਤੇ ਜਾਂਦੇ ਸੀ।
ਜੀ
ਕੁਛ ਸਾਨੂੰ ਬੰਦਿਆਂ ਨੇ ਕਿਹਾ ਵੀ ਅੱਜ ਸਾਡੇ ਕੋਲ ਬਿੱਲ ਪਹੁੰਚ ਜਾਣੇ ਆ, ਵੀ ਕਈ ਵਾਰੀ ਆਂਦੇ ਵੀ ਇਹਨਾਂ ਦੋਹਰੇ ਦੋਹਰੇ ਵੀ ਬਿੱਲ ਲਏ ਹੈਗੇ ਆ ਤੇ ਅਧੂਰੇ ਕੰਮਾਂ ਦੇ ਦੇ ਰਹੇ ਆ।
ਬਿੱਲ ਹੈ, ਉਹ ਜਾਂਚ ਦਾ ਵਿਸ਼ੇ ਬੇਕਰ ਰਕੇਸ਼ ਜੀ, ਜਿਹਦੀ ਦੇਖੀ ਜਿਹਦੀ ਨੀਂਹ ਬੁਨਿਆਦ ਹੀ ਜਿਹੜੀ ਗਲਤ ਰੱਖੀ ਗਈ ਹੈ ਨਾ ਰਕੇਸ਼ ਜੀ, ਉਹ ਬਿਲਡਿੰਗ ਤੇ ਫਿਰ ਉਹਦੀ ਕਹਿੰਦੇ ਢਹਿਣੀ ਹੋਈ ਹੈ,
ਹਾਂ ਹਾਂ ਫਿਰ ਜਦੋਂ ਇੱਕ ਸਾਬਕਾ ਚੇਅਰਮੈਨ ਆ ਜਾਂਦੇ ਆ, ਉਹਨਾਂ ਵਾਲੇ ਵੀ ਇਹਨਾਂ ਦੀ ਤੂਤੀ ਬੋਲਦੀ ਨਾ। ਤੁਹਾਨੂੰ ਮੈਂ ਦੱਸਿਆ ਵੀ ਪਾਣੀ ਦੇ ਪਾਣੀ ਤੇਰਾ ਰੰਗ ਕੈਸਾ ਆਂਦਾ, ਜਿਸ ਮੈਂ ਮਿਲਾ ਦੋ ਬੋਲੇ ਉਸ ਜੈਸਾ।
ਲੱਗੇ ਉਸ ਜੈਸਾ।
ਇਹ ਉਹਨਾਂ ਦੀ ਕੋਠੀ ਬਹਿ ਕੇ ਜਿਹੜੇ ਹੈਗੇ ਆ ਦਫ਼ਤਰ ਚੋਂ ਵੀ ਤੇ ਕੈਂਪ ਆਫਿਸ ਕੋਠੀ ਜਿਹਨੂੰ ਕਹਿੰਦੇ ਸੀ, ਦਫ਼ਤਰ ਦੇ ਲਾਗੇ ਹੀ, ਉੱਥੋਂ ਹੀ ਇਹ ਸਾਰਾ ਖੇਡ ਖੇਡਦੇ ਸੀ, ਉੱਥੋਂ ਹੀ ਪੂਲਿੰਗ ਸਿਸਟਮ ਕਰਾ ਦਿੰਦੇ ਸੀ। ਤੇ ਇਹਨਾਂ ਦੀ ਜਿਹੜੇ ਆ ਪੂਲ ਕਰਾਉਂਦੇ ਸੀ ਉਹਨੂੰ ਅਮਲੀ ਜਾਸ਼ਾ ਜਾਮਾ ਉਸ ਸਮੇਂ ਦੇ ਚੇਅਰਮੈਨ ਦੇ ਇੱਕ ਮਿੱਤਰ ਹੀ ਰਾਘਵ ਸ਼ਰਮਾ ਜੀ ਆਂਦੇ ਆਪਣੇ ਸਾਕੀਆਂ ਮਿਲ ਕੇ ਅਮਲੀ ਜਾਮਾ ਨੂੰ ਬਣਾ ਦਿੰਦੇ ਸੀ। ਜਿੱਦਾਂ ਤੁਸੀਂ ਕੰਮ ਦੱਸੇ ਇਹਨਾਂ ਦੇ ਕਿਹੜੇ ਕਿਹੜੇ ਹੈਗੇ ਆ। ਹੁਣ ਵੇਖੋ ਜੀ, ਇਹਨਾਂ ਨੇ ਜਿਹੜੇ ਕੰਮ ਕੀਤੇ, ਇੱਕ ਤੇ ਇੰਟਰਲੋਕਿੰਗ ਟਾਈਲ, ਮੈਂ ਦੱਸਣ ਲੱਗਾ ਇੱਕ ਸਾਲ ਦੇ ਕੰਮ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਿਹੜੇ ਇਹਨਾਂ ਕੰਮ ਕੀਤੇ, ਇੱਕ ਡੇਢ ਦੋ ਸਾਲ ਦੇ ਵਿੱਚ ਵਿੱਚ ਜਿਹੜੇ ਕੰਮ ਕੀਤੇ ਆ, ਬਾਕੀ ਨਹੀਂ ਦੱਸਦਾ, ਬਾਕੀ ਦੱਸੀਏ ਤੇ ਇਹਨਾਂ ਦੇ ਬਹੁਤ ਲੰਬਾ ਕੰਮ ਹੋ ਜੇ।
ਜੀ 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 ਜੀ
ਇੰਟਰਲੋਕਿੰਗ ਟਾਈਲ ਦਾ ਵਾਰਡ ਨੰਬਰ ਪੰਤਾਲੀ 'ਚ ਠੇਕਾ ਲਿਆ ਸਤਾਨਵੇਂ ਲੱਖ ਦਾ।
ਜੀ
ਸੀਵਰੇਜ ਤੇ ਵਾਟਰ ਸਪਲਾਈ ਸਤਾਨਵੇਂ ਏਕੜ ਦੇ ਵਿੱਚ ਇਕਾਹਠ ਪੁਆਇੰਟ ਤਰਵੰਜਾ ਲੱਖ ਦੇ ਕੰਮ ਮਿਲੇ ਇਹਨਾਂ ਨੂੰ।
ਜੀ ਜੀ
ਵਾਰਡ ਨੰਬਰ ਬਵੰਜਾ ਦੇ ਵਿੱਚ ਧਰਮਸ਼ਾਲਾ ਰੈਨੋਵੇਸ਼ਨ ਦਾ ਠੇਕਾ ਹੀ ਸਤਾਰਾਂ ਪੁਆਇੰਟ ਤਰਿਆਨਵੇਂ ਲੱਖ 'ਚ।
ਜੀ
ਇੰਟਰਲੋਕਿੰਗ ਟਾਈਲਜ਼ ਮੇਨ ਬਾਜ਼ਾਰ ਪੁਤਲੀ ਘਰ ਵਾਰਡ ਨੰਬਰ ਤਿੰਨ ਦੇ ਵਿੱਚ, ਜਿਹਦਾ ਤੁਸੀਂ ਦੱਸਣ ਡੇ ਸੀ ਵੀ ਚੌਂਤੀ ਪਰਸੈਂਟ ਲੈਸ ਤੇ ਲਿਆ, ਨੜਿਨਵੇਂ ਲੱਖ ਦਾ ਠੇਕਾ।
ਜੀ
ਹਲਕਾ ਈਸਟ ਵਿੱਚ ਪੈਂਦੇ ਵਾਰਡ ਨੰਬਰ ਤੀਹ ਦੇ ਪਾਰਕ ਦੀ ਡਿਵੈਲਪਮੈਂਟ ਦਾ ਪਝੱਤਰ ਲੱਖ ਦਾ ਠੇਕਾ।
ਜੀ
ਇੰਟਰਲੋਕਿੰਗ ਟਾਈਲ ਸਤਾਨਵੇਂ ਏਕੜ ਸਕੀਮ ਦੀ ਕਮਰਸ਼ੀਅਲ ਪੋਕਟ ਵਿੱਚ ਲਾਉਣ ਵਾਸਤੇ ਕਰੋੜ ਸਤੱਤਰ ਲੱਖ ਸੱਤਰ ਹਜ਼ਾਰ ਦਾ ਠੇਕਾ, ਜੋ ਸਿਰਫ ਇੱਕ ਪੁਆਇੰਟ ਪੰਜੀ ਪਰਸੈਂਟ ਲੈਸ ਤੇ ਇਹ ਮਿਲਿਆ ਕਰੋੜ ਪਝੱਤਰ ਲੱਖ ਅਠਤਾਲੀ ਹਜ਼ਾਰ ਰੁਪਈਏ ਵਿੱਚ ਇਹਨਾਂ ਦਿੱਤਾ।
ਜੀ ਜੀ।
ਇਹ ਠੇਕਾ ਦੇਣ ਵਿੱਚ ਆਂਦੇ ਵੀ ਇੰਨੀਆਂ ਕੁ ਗਲਤੀਆਂ ਕੀਤੀਆਂ ਗਈਆਂ ਤੇ ਜ਼ਮੀਨੀ ਹਕੀਕਤ ਕਹੀ ਸੀ, ਇਹਦੇ ਬਾਰੇ ਜਿਹੜੀ ਆਪਾਂ ਡਿਟੇਲ ਆ ਸਿਲਸਿਲੇਵਾਰ ਫਿਰ ਦੱਸਾਂਗੇ ਜਿਹੜੀ ਹੈਗੀ ਆ।
ਰਕੇਸ਼ ਜੀ ਇੱਥੇ ਮੈਂ ਇੱਥੇ ਮੈਂ ਤੁਹਾਨੂੰ ਮਤਲਬ ਇਹ ਦਰਸ਼ਕਾਂ ਨੂੰ ਦੱਸ ਦਿਆਂ।
ਇਹ 'ਚ ਮੈਂ ਤੁਹਾਨੂੰ ਇੱਕ ਚੀਜ਼ ਹੋਰ ਵੀ ਦੱਸਦਾ, ਇੱਕ ਪਰਸੈਂਟ ਲੈਸ ਵਾਲੀ ਫਿਰ ਤੁਸੀਂ ਦੱਸਿਓ ਜੀ।
ਜੀ ਜੀ ਜੀ
ਫਿਰ ਜਿਹੜਾ ਹੈਗਾ ਇਹਨਾਂ ਨੇ ਰਣਜੀਤ ਐਵਨਿਊ ਦੀ ਦੇ ਸਤਾਨਵੇਂ ਏਕੜ ਜਿਹੜੀ ਹੈਗੀ ਆ ਰਣਜੀਤ ਐਵੀ ਦੇ ਵਿੱਚ, ਜਿਹੜੇ ਬਲੋਕ ਹੈਗੇ ਸੀ, ਡੀ ਤੇ ਈ, ਅਜਨਾਲਾ ਰੋਡ ਸਕੀਮ, ਉਹ 'ਚ ਪਾਰਕਾਂ ਦੀ ਡਿਵੈਲਪਮੈਂਟ ਦਾ ਠੇਕਾ ਪੰਜਾਹ ਲੱਖ ਦਾ ਡੇਢ ਪਰਸੈਂਟ ਲੈਸ ਤੇ ਲਿਆ, ਉਣੰਜਾ ਲੱਖ ਤੇ ਪੰਜੀ ਹਜ਼ਾਰ ਦਾ।
ਸਤਾਨਵੇਂ ਏਕੜ ਜੀ ਜੀ ਜੀ
ਹੁਣ ਤੁਸੀਂ ਦੱਸੋ ਜੀ, ਇਹ ਧਰਮਨਾਂ ਨੇ ਕੰਮ ਮੋਟੇ ਮੋਟੇ ਕੰਮ ਦੱਸੇ ਜੇ।
ਰਕੇਸ਼ ਜੀ, ਮੈਂ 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 ਰਕੇਸ਼ ਜੀ ਉਹੀ ਦੇਖੋ ਆਪਾਂ ਡਿਸਕਸ ਹੀ ਕਰ ਰਹੇ ਹਾਂ, ਦਰਸ਼ਕਾਂ ਨੂੰ ਵੀ ਦੱਸ ਦਈਏ ਦੁਬਾਰਾ, ਜਿਹੜੇ ਇੱਕ ਕਰੋੜ ਸਤੱਤਰ ਲੱਖ ਦੇ ਰਕੇਸ਼ ਜੀ ਨੇ ਕੰਮ ਦੱਸਿਆ ਸਤਾਨਵੇਂ ਏਕੜ ਦੇ ਵਿੱਚ ਇੱਕ ਪੁਆਇੰਟ ਪੱਚੀ ਪਰਸੈਂਟ ਸਿਰਫ ਲੈਸ, ਮਤਲਬ ਪੌਣੇ ਦੋ ਕਰੋੜ ਰੁਪਏ ਦਾ ਇਹਨਾਂ ਨੇ ਕੰਮ ਕੀਤਾ ਹੈ ਤੇ ਉਹੀ ਕੰਮ ਨੜਿਨਵੇਂ ਲੱਖ ਰੁਪਏ ਦਾ, ਮਤਲਬ ਮੰਨ ਲਓ ਇੱਕ ਕਰੋੜ ਰੁਪਏ ਦਾ ਚੌਂਤੀ ਪਰਸੈਂਟ ਲੈਸ ਤੇ ਕੀਤਾ ਹੈ। ਤੁਸੀਂ ਹਿਸਾਬ ਲਓ, ਜੇ ਉਹ ਵੀ ਕੰਮ ਚੌਂਤੀ ਪਰਸੈਂਟ ਲੈਸ ਤੇ ਹੁੰਦਾ ਤੇ ਸਰਕਾਰ ਦਾ ਸੱਠ ਲੱਖ ਰੁਪਈਆ ਜਿਹੜਾ ਉਹ ਬਚ ਸਕਦਾ ਸੀ। ਉਹ ਕਿਹੜੇ ਅਫਸਰ ਨੇ ਜਿਨ੍ਹਾਂ ਨੇ ਇਹ ਕੰਮ ਪਾਸ ਕਰ ਦਿੱਤੇ? ਉਹ ਕਿਹੜੇ ਅਫਸਰ ਨੇ ਮੁੜ ਕੇ ਜਿਨ੍ਹਾਂ ਨੇ ਆਪਣੇ ਪੈਸੇ ਕਮਿਸ਼ਨ ਲੈ ਕੇ ਇਹ ਬਿੱਲ ਵੀ ਪਾਸ ਕਰ ਦਿੱਤੇ? ਇਹ ਬਹੁਤ ਵੱਡਾ ਜਿਹੜਾ ਇੱਕ ਸ਼ੜਯੰਤਰ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਦੇ ਵਿੱਚ ਚੱਲ ਰਿਹਾ। ਅਸੀਂ ਤੇ ਕਹਿੰਦੇ ਆ ਵੀ ਇੰਪਰੂਵਮੈਂਟ ਟਰਸਟ ਨੂੰ ਇਕੱਲੇ ਨੂੰ ਜੇ ਲੋਕਲ ਬਾਡੀ ਡਿਪਾਰਟਮੈਂਟ ਦੇ ਕੰਮ ਚੈੱਕ ਕਰਵਾ ਲਏ, ਲੋਕਲ ਬਾਡੀ ਡਿਪਾਰਟਮੈਂਟ ਤੇ ਜਿੰਨੀਆਂ ਪਿੰਡਾਂ ਨੂੰ ਗ੍ਰਾਂਟਾਂ ਆਉਂਦੀਆਂ ਡਿਵੈਲਪਮੈਂਟ ਵਾਸਤੇ, ਜੇ ਸਰਕਾਰ ਇਹ ਦੋ ਹੀ ਕੰਮਾਂ ਦੀ ਜਿਹੜੀ ਜਾਂਚ ਚੰਗੀ ਤਰ੍ਹਾਂ ਕਰਾ ਲੇ ਨਾ, ਤੇ ਪੰਜਾਬ ਦਾ ਅੱਧੇ ਤੋਂ ਵੱਧ ਜਿਹੜਾ ਕਰਜ਼ਾ ਉਹ ਲਹਿ ਜਾਊਗਾ। ਹੁਣ ਮੈਂ ਗੱਲ ਕਰਾਂਗਾ ਅਜੇ ਪਾਲ ਦੇ ਨਾਲ, ਕਿਉਂਕਿ ਆਰੋਪ ਨੇ ਉਹਨਾਂ ਦੇ ਉੱਤੇ, ਤੁਹਾਨੂੰ ਦੱਸਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਅਜੇ ਪਾਲ ਜੀ, ਇੱਕ ਨਾ ਤੁਸੀਂ ਕਦੋਂ ਤੋਂ ਇੰਪਰੂਵਮੈਂਟ ਟਰਸਟ ਦੇ ਵਿੱਚ ਠੇਕੇ ਲੈ ਰਹੇ ਹੋ?
ਸਰ, ਨੀਅਰ ਅਬਾਊਟ ਦੋ ਹਜ਼ਾਰ ਚੌਦਾਂ ਤੱਕ ਹੋਏਗਾ ਜੀ।
ਦੋ ਹਜ਼ਾਰ ਚੌਦਾਂ ਤੋਂ ਸ਼ੁਰੂ ਕੀਤਾ ਸੀ ਕੰਮ।
ਹਾਂਜੀ ਸਰ।
ਤੇ ਤੁਹਾਡੀ ਫਰਮ ਰਜਿਸਟਰਡ ਕਦੋਂ ਹੋਈ?
ਸਰ, ਇਹ ਹੋਈ ਮੇਰੇ ਹਿਸਾਬ ਦੋ ਹਜ਼ਾਰ ਤੇਰਾਂ ਚ ਹੋਈ I think.
ਦੋ ਹਜ਼ਾਰ ਚੌਦਾਂ 'ਚ ਤੁਸੀਂ ਕੰਮ,
ਤੇਰਾਂ ਤੇਰਾਂ ਜਾਂ ਚੌਦਾਂ ਦੇ ਵਿੱਚ ਹੋਏਗੀ।
ਓਕੇ।
ਹਾਂਜੀ ਹਾਂਜੀ।
ਅੱਛਾ ਅਜੇ ਜੀ, ਇੱਕ ਤੁਹਾਡੇ ਕੋਲ ਆਫਿਸ ਕਿੱਥੇ ਰੱਖਿਆ ਤੇ ਸਟਾਫ ਕਿੰਨਾ ਆਪਣੇ ਕੋਲ?
ਸਰ, ਮੇਰਾ ਆਫਿਸ ਹੈਗਾ ਇੱਥੇ ਮਜੀਠਾ ਰੋਡ ਤੇ।
ਅੱਛਾ,
ਹਾਂਜੀ ਹਾਂਜੀ।
ਤੇ ਆਪਣੇ ਕੋਲ ਅ, ਅਜੇ ਜੀ E S I number, P F number ਤੁਹਾਡੇ ਕੋਲ ਹੈਗਾ ਜੀ?
ਹਾਂਜੀ ਸਰ, ਹੈਗਾ ਸਰ।
ਇਹ ਕਦੋਂ ਲਿਆ ਤੁਸੀਂ ਇਹ?
ਸਰ, ਇਹ ਮੈਂ ਦੋ ਹਜ਼ਾਰ ਮੈਂ ਵੇਖ ਕੇ ਤੁਹਾਨੂੰ ਦੱਸ ਸਕਦਾ ਵੀ ਮੈਨੂੰ ਪਤਾ।
ਤੇ ਉਹਦੀ ਕਾਪੀ ਭੇਜ ਦੇਣਾ ਮੈਨੂੰ।
ਠੀਕ ਹੈ ਸਰ।
ਅੱਛਾ, ਇੱਕ ਗਿੱਲ ਸਾਹਿਬ, ਇੱਕ ਨਾ ਕੁਝ ਡਾਕੂਮੈਂਟ ਹੈਗੇ ਸਾਡੇ ਕੋਲ, ਉਸ ਉਹੀ ਕੰਮ ਤੁਸੀਂ ਸੇਮ ਨੇਚਰ ਆਫ ਵਰਕ ਕਿਤੇ ਤੁਸੀਂ ਇੱਕ ਪੁਆਇੰਟ ਪੱਚੀ ਪਰਸੈਂਟ ਲੈਸ ਤੇ ਲਏ ਆ ਤੇ ਕਿਤੇ ਲਏ ਆ ਚੌਂਤੀ ਪਰਸੈਂਟ ਲੈਸ ਤੇ।
ਜੀ। ਕਿਹੜਾ ਸਰ?
ਇੱਕ ਸਤਾਨਵੇਂ ਏਕੜ ਸਕੀਮ 'ਚ ਤੁਸੀਂ ਕੰਮ ਲਿਆ ਇੱਕ ਕਰੋੜ ਸਤੱਤਰ ਲੱਖ ਰੁਪਏ ਦਾ ਇੱਕ ਪੁਆਇੰਟ ਪੱਚੀ ਪਰਸੈਂਟ ਲੈਸ ਤੇ।
ਸਰ, ਉਹ 'ਚ ਮੇਰੀ ਮੈਂ ਐਲੀਜੀਬਿਲਟੀ ਬਣਦੀ ਸੀ ਨਾ ਸਰ, ਮੈਂ ਦੋ ਹਜ਼ਾਰ ਤੇਰਾਂ ਤੋਂ ਮੈਂ ਆਪਣਾ ਬਿਡ ਕਪੈਸਿਟੀ ਦੇ ਉੱਤੇ।
ਨਹੀਂ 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 ਨਹੀਂ, ਮੇਰਾ ਤੁਸੀਂ ਸਵਾਲ ਨਹੀਂ ਸਮਝੇ।
ਹਾਂਜੀ ਹਾਂਜੀ।
ਮੇਰਾ ਸਵਾਲ ਹੈ ਵੀ ਤੁਸੀਂ ਇੱਥੇ ਤੇ ਤੁਸੀਂ ਇੱਕ ਪੁਆਇੰਟ ਪੱਚੀ ਪਰਸੈਂਟ ਲੈਸ ਲਏ, ਟਾਈਲਾਂ ਲੱਗੀਆਂ ਜੀ।
ਸਰ ਉਹ ਹਾਂ- ਹਾਂਜੀ ਹਾਂਜੀ ਸਰ।
ਇਹੋ ਹੀ ਫਿਰ ਵਾਰਡ ਨੰਬਰ ਤਿੰਨ ਦੇ ਵਿੱਚ ਇਹ ਲੱਗਣੇ ਆ ਪੁਤਲੀ ਘਰ ਮੇਨ ਬਾਜ਼ਾਰ, ਉੱਥੇ ਚੌਂਤੀ ਪਰਸੈਂਟ ਲੈਸ ਤੇ ਲਏ, ਇਸ ਤਰ੍ਹਾਂ ਦੀਆਂ ਟਾਈਲਾਂ ਲੱਗਣੀਆਂ ਉੱਥੇ ਵੀ।
ਸਰ ਸਰ ਉਹ ਹੈਗਾ ਸੀ ਡਿਫਰੈਂਟ ਡਿਫਰੈਂਟ ਵਾਰਡ ਦਾ, ਇਹ ਇੱਕੋ ਥਾਂ ਤੇ ਟਾਇਲ ਲੱਗਣੀ ਸੀ।
ਤੇ ਉਹਦੇ ਵਿੱਚ ਫਿਰ ਸੇਮ ਜਦੋਂ, ਹਾਂਜੀ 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 ਸਰ, ਜਦੋਂ ਇੱਕੋ ਥਾਂ ਤੇ ਲੱਗਣੀ ਹੋਵੇ ਨਾ ਸਿੱਧੀ, ਤੇ ਉਹਦੇ ਨਾਲ ਮੈਨੂੰ ਰੇਟ ਵੈਰੀਫਾਈ ਕਰਕੇ ਤੇ ਉਹ ਮੈਂ ਤਾਂ ਉਹ ਪਾਈ ਸੀ ਜੀ।
ਨਹੀਂ ਸਰ, ਮੈਂ ਮਤਲਬ ਇਹ- ਹਾਂ ਹਾਂ ਬੋਲੋ। ਹਾਂ, ਬੋਲੋ ਸਰ, ਬੋਲੋ। ਹਾਂ।
ਮੈਂ ਤਾਂ ਰੇਟ ਪਾਈ ਸੀ ਵੀ ਜੇ ਮੈਨੂੰ ਮਿਲ ਜੇਗਾ ਠੀਕ ਹੈ ਜੀ।
ਨਹੀਂ ਨਹੀਂ, ਦੇਖੋ, ਦੋ ਮੇਰੇ ਇੱਕ ਕੰਮ, ਉਹੀ ਕੰਮ ਤੁਸੀਂ ਇੱਕ ਪੁਆਇੰਟ ਪੱਚੀ ਪਰਸੈਂਟ ਲੈਸ ਕਰ ਰਹੇ ਹੋ, ਉਹੀ ਕੰਮ ਤੁਸੀਂ ਸੇਮ ਕੰਮ ਚੌਂਤੀ ਪਰਸੈਂਟ ਲੈਸ ਤੇ ਕਰ ਰਹੇ ਹੋ।
ਹਾਂਜੀ ਸਰ। ਸਰ ਮੈਂ ਦੇਖ ਲਊਂਗਾ, ਵੇਖ ਮੈਨੂੰ ਯਾਦ ਨਹੀਂ ਹੁਣ, ਇਹ ਕਾਫੀ ਇੱਕ ਸਤੱਤਰ ਵਾਲਾ।
ਨਹੀਂ, ਮੇਰੇ ਕੋਲ ਡਾਕੂਮੈਂਟ ਹੈਗੇ ਸਰ, ਸਾਰੇ ਡਾਕੂਮੈਂਟ ਹੈਗੇ ਜੀ।
ਹਾਂ ਹਾਂ ਮੈਂ ਹੋਏ ਹੋਣਗੇ ਸਰ, ਤੁਹਾਡੇ ਕੋਲ ਹੋਣਗੇ ਭੰਡਾਰੀ ਸਾਹਿਬ।
ਹਾਂਜੀ ਹਾਂਜੀ।
ਅਹ ਮੈਂ ਭੰਡਾਰੀ ਸਾਹਿਬ ਵੇਖ ਕੇ ਦੱਸ ਸਕਦਾ ਜੀ, ਪਲੀਜ਼।
ਓਕੇ ਓਕੇ ਤੇ ਇੱਕ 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 ਤੁਸੀਂ ਨਾ ਅਹ, ਕੰਮ ਲਿਆ ਸੀ ਪੰਜਾਹ ਲੱਖ ਦਾ ਪਾਰਕ ਦੀ ਡਿਵੈਲਪਮੈਂਟ ਦਾ।
ਜੀ ਸਰ।
ਇਹ ਹੈਗਾ ਜੀ ਸੀ ਡੀ ਤੇ ਈ ਸਕੀਮ, ਰਣਜੀਤ ਐਵੀਨਿਊ, ਅਜਨਾਲਾ ਰੋਡ। ਇਹ ਤੁਸੀਂ ਇੱਕ ਪੁਆਇੰਟ ਪੰਜ ਪਰਸੈਂਟ, ਮਤਲਬ ਡੇਢ ਪਰਸੈਂਟ ਲੈਸ ਤੇ ਲਿਆ ਸਿਰਫ।
ਸਰ ਮੈਂ ਦੇਖੋ, ਮੈਂ ਮੇਰੀ ਬੇਨਤੀ ਸਰ, ਅਹ ਭੰਡਾਰੀ ਸਾਹਿਬ, ਮੈਂ ਐਕਚੁਅਲੀ ਲੈਸ ਪਾਉਂਦਾ ਵਾਂ ਵੀ ਜੇ ਨਿਕਲ ਆਵੇ ਤੇ ਠੀਕ ਹੈ, ਨਹੀਂ ਨਿਕਲੇ ਤੇ ਜਿੱਦਾਂ ਮਤਲਬ ਲੈਸ।
ਠੀਕ ਹੈ ਸਰ, ਮੈਂ ਉਹੀ ਤੇ ਉਹੀ ਤੇ ਗੱਲ ਦੇਖੋ, ਅਸੀਂ ਉਹੀ ਤੇ ਕਹਿ ਰਹੇ ਹਾਂ ਨਾ ਜੀ, ਤੁਸੀਂ ਤੇ ਠੇਕੇਦਾਰ ਨੇ ਤੇ ਮੈਂ ਤੁਹਾਨੂੰ ਨਹੀਂ ਕਹਿ ਰਿਹਾ ਵੀ ਇਕੱਲਾ ਤੁਹਾਡਾ ਹੀ ਕਸੂਰ ਹੈ। ਉਹ ਜਿਹੜੇ ਅਫਸਰ ਉੱਤੇ ਬੈਠੇ ਨੇ ਉਹ ਕੀ ਦੇਖ ਰਹੇ ਨੇ, ਸਾਡੀ ਸਾਡਾ ਸਟੋਰੀ ਦਾ ਉਹ ਹੈ ਮਤਲਬ ਵੀ ਹਰ ਸਾਲ ਟੈਲਾਂ ਲੱਗਦੀਆਂ, ਹਰ ਸਾਲ ਕਰੋੜਾਂ ਰੁਪਏ ਡਿਵੈਲਪਮੈਂਟ ਦੇ ਖਰਚ ਹੋ ਜਾਂਦੇ ਨੇ।
ਹੂੰ ਸਰ ਪਾਰਕ ਪਾਰਕਾਂ ਦੇ ਕੰਮ ਨਾ ਸਰ, ਮਤਲਬ ਉਹ ਜਿਹੜਾ ਪਾਰਕਾਂ ਦਾ ਕੰਮ ਨਾ ਬੜਾ ਕ੍ਰਿਟੀਕਲ ਜਿਹਾ ਹੁੰਦਾ ਜੀ।
ਹਾਂ।
ਜਿੱਦਾਂ ਉਹਦੇ ਵਿੱਚ ਕਾਫੀ ਕੰਮ ਹੁੰਦੇ ਆ, ਜਿੱਦਾਂ ਪੇਂਟਿੰਗ ਦਾ, ਉਹ ਪੇਂਟਿੰਗ ਦਾ ਕੰਮ ਜਿਹੜਾ ਸਰ ਉਹ ਬਹੁਤ ਜ਼ਿਆਦਾ ਮਤਲਬ ਕਾਸਟ ਟੂ ਕਾਸਟ ਪੈਂਦਾ ਜੀ।
ਨਹੀਂ ਮੇਰੇ ਕੋਲ, ਹਾਂਜੀ ਹਾਂਜੀ, ਬੋਲੋ ਬੋਲੋ।
ਉਹਦੇ ਕਰਕੇ ਮਤਲਬ
ਅੱਛਾ, ਨਹੀਂ ਮੇਰੇ ਕੋਲ ਕੋਈ ਐਸੇ ਵੀ ਕੰਮ ਹੈਗੇ ਨੇ ਜਿਹੜੇ ਪਾਰਕਾਂ ਦੇ ਵਿੱਚ ਚਾਲੀ ਚਾਲੀ ਪਰਸੈਂਟ ਲੈਸ ਭਰੇ ਹੋਏ ਜੀ ਲੋਕਾਂ ਨੇ।
ਸਰ ਦੇਖੋ, ਇਹ ਤੇ ਤੁਹਾਡੇ ਵਰਗੇ ਭਰਾਵਾਂ ਦੇ ਆਸ਼ੀਰਵਾਦ ਨਾਲ ਮੈਂ ਜਿੰਨੇ ਮਤਲਬ ਲੈਸ ਪਾ ਦੀ ਗੁਰੂ ਮਹਾਰਾਜ ਦਾ ਨਾਮ ਲੈ ਕੇ। ਹੁਣ ਮੈਂ ਸਰ ਇੱਕ ਸਤਾਰਾਂ ਤੇ ਪਾਏ ਆ, ਕੋਈ ਸਤਾਈ ਤੇ ਪਾਏ ਆ, ਮਤਲਬ ਜਿੱਥੇ ਮੇਰਾ ਨਿਕਲ ਆਉਂਦਾ, ਇਹ ਕੋਈ ਪਾਰਟਿਕੂਲਰ ਨਹੀਂ। ਇਹ ਤਾਂ ਮੈਂ ਜਿੱਦਾਂ ਮਤਲਬ ਇੱਕ ਹੁੰਦਾ ਨਾ ਤੁੱਕਾ ਜਿਹਾ ਖੇਡਣਾ ਸਰ, ਉਹ ਖੇਡਦੇ ਆ ਜੀ।
ਹਮ, ਕਿਉਂਕਿ ਮੇਰੇ ਕੋਲ ਨਾ ਇੱਕ ਵਿਜੀਲੈਂਸ ਦੀ ਵੀ ਜਿਹੜਾ ਉਹ ਹੋਇਆ ਨੀ ਮਾਮਲਾ ਦਰਜ, ਉਹਦੇ ਵੀ ਹੈਗੀ ਇੱਕ ਡਾਕੂਮੈਂਟ ਪਹੁੰਚੇ ਹੋਏ ਹੈ। ਉਹਦੇ 'ਚ ਜਿਹੜੀਆਂ ਮੇਰੇ ਕੋਲ ਛੇ ਸੱਤ ਫਰਮਾਂ ਦੇ ਨਾਮ ਹੈ ਨਾ ਜੀ, ਸੱਤ ਫਰਮਾਂ ਦੇ, ਉਹਨਾਂ 'ਚ ਇੱਕ ਫਰਮ ਦਾ ਤੁਹਾਡਾ ਵੀ ਨਾਮ ਹੈਗਾ।
ਜੀ। ਕੇਸ ਰਜਿਸਟਰਡ ਹੋਇਆ ਜੀ?
ਨਹੀਂ, ਕੇਸ ਰਜਿਸਟਰ ਨਹੀਂ ਹੋਇਆ, ਵੀ ਜਿਨ੍ਹਾਂ ਨੂੰ ਕੰਮਾਂ ਦੇ ਟੈਂਡਰ ਜਾਰੀ ਕੀਤੇ ਨਾ ਜੀ, ਉਹਨਾਂ ਦੀ ਗੱਲ ਕਰ ਰਹੇ ਹਾਂ।
ਹਾਂਜੀ। ਜੀ ਜੀ
amritsar ਦੇ ਕਰੀਬ ਹੋਏ ਤਿੰਨ ਸੌ ਚਾਰ ਸੌ ਕਰੋੜ ਰੁਪਏ ਦੇ ਵਿਕਾਸ ਦੇ ਟੈਂਡਰ ਜਾਰੀ ਕੀਤੇ ਗਏ, ਉਹਨਾਂ 'ਚ ਇੱਕ ਤੁਹਾਡਾ ਨਾਮ, ਸੱਤਵਾਂ ਨਾਮ ਤੁਹਾਡਾ ਹੈਗਾ। ਤੁਹਾਨੂੰ ਪਤਾ ਹੀ ਹੋਣਾ ਹੈ ਜਦੋਂ ਅ- ਅ- ਮਾਮਲਾ ਦਰਜ ਹੋਇਆ ਸੀ।
ਸਰ ਉਹ ਪਹਿਲਾਂ ਹਾਂਜੀ ਹੋ ਜੀ ਹੋ ਚੁੱਕ ਮੈਂ, ਹਾਂਜੀ ਹਾਂਜੀ ਪਤਾ ਜੀ ਸਰ, ਪਤਾ ਮੇਰੇ ਡਾਕੂਮੈਂਟ ਸਰ ਉਹਨਾਂ ਕੋਲ ਜਾ ਚੁੱਕੇ ਆ ਜੀ ਉਹ।
ਆ ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਤੇ ਅਜੇ ਜੀ ਤੁਸੀਂ ਹੋਰ ਕੁਝ ਦੇਣਾ?
ਹਾਂਜੀ
ਇੱਕ ਨਾ ਬੈਂਕ ਗਰੰਟੀਜ਼ ਤੁਸੀਂ ਨਾਲ ਹੀ ਦਿੰਦੇ ਹੋ ਜਦੋਂ ਤੁਸੀਂ ਕੰਮ ਕਰਦੇ ਹੋ ਕੋਈ?
ਸਰ ਮੈਂ ਨਾਲ ਹੀ ਦਿੰਦਾ ਜੀ ਮੈਂ।
ਚਲੋ ਠੀਕ ਹੈ ਗਿੱਲ ਸਾਹਿਬ, ਧੰਨਵਾਦ ਜੀ।
Thank you sir.
ਹਾਂ, ਤੁਸੀਂ ਸੁਣ ਹੀ ਲਿਆ ਅਜੇਪਾਲ ਜਿਹੜੇ ਕਿ ਠੇਕੇਦਾਰ ਨੇ, ਇਹਨਾਂ ਦਾ ਫਰਮ ਹੈ ਅਜੇਪਾਲ ਐਂਡ ਕੰਪਨੀ। ਦੋ ਹਜ਼ਾਰ ਚੌਦਾਂ ਤੋਂ ਉਹ ਕਹਿੰਦੇ ਨੇ ਕਿ ਮੈਂ ਜਿਹੜਾ ਠੇਕੇਦਾਰੀ ਕਰ ਰਿਹਾ। ਦਫ਼ਤਰ ਕਹਿੰਦਾ ਕਹਿੰਦੇ ਮੇਰਾ ਜਿਹੜਾ ਮਜੀਠਾ ਰੋਡ ਤੇ ਹੈ, ਹੁਣ ਹੈਗਾ ਕਿ ਨਹੀਂ ਹੈਗਾ, ਵਰਕਸ਼ਾਪ ਇਹਨਾਂ ਕੋਲ ਹੈਗੀ ਕਿ ਨਹੀਂ ਹੈਗੀ, ਮਸ਼ੀਨਰੀ ਜਿਹੜੀ ਹੈਗੀ ਕਿ ਨਹੀਂ ਹੈਗੀ। ਆਪਾਂ ਪਹਿਲੇ ਵੀ ਐਪੀਸੋਡ ਦੇ ਵਿੱਚ ਦੱਸ ਚੁੱਕੇ ਹਾਂ ਵੀ ਇਹਨਾਂ ਦੀ ਮਸ਼ੀਨਰੀ ਇਹਨਾਂ ਕੋਲ ਕਿਹੜੀ ਕਿਹੜੀ ਹੋਣੀ ਚਾਹੀਦੀ ਹੈ।
ਲੈਬ ਹੈਗੀ ਕਿ ਨਹੀਂ ਹੈਗੀ?
ਇਹ ਤੇ ਸਾਰਾ ਜਾਂਚ ਦਾ ਵਿਸ਼ਾ ਹੈ। ਹੁਣ ਈ ਐਸ I ਤੇ ਪੀ ਐਫ ਨੰਬਰ ਇਹਨਾਂ ਨੇ ਕਦੋਂ ਲਿਆ? ਕੀ ਇਹਨਾਂ ਨੇ ਉਦੋਂ ਲਿਆ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਠੇਕੇ ਲੈਣੇ ਸ਼ੁਰੂ ਕਰਤੇ ਸਨ, ਜਾਂ ਫਿਰ ਬਾਅਦ ਦੇ ਵਿੱਚ ਜਦੋਂ ਵਿਜੀਲੈਂਸ ਦੀ ਰੇਡ ਪੈਂਦੀ ਹੈ, ਵਿਜੀਲੈਂਸ ਐਫ ਆਈ ਆਰ ਦਰਜ ਕਰਦੀ ਹੈ, ਉਸ ਤੋਂ ਬਾਅਦ ਲਿਆ? ਇਹ ਵੀ ਇੱਕ ਬਹੁਤ ਵੱਡਾ ਜਿਹੜਾ ਜਾਂਚ ਦਾ ਵਿਸ਼ਾ ਹੈ।
ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਆ। ਇਹ ਆਂਦੇ ਵੀ ਸੈਟਿੰਗ ਸਾਡੇ ਜਿੰਨੇ ਵੀ ਨਵੇਂ ਬੰਦੇ ਆਂਦੇ ਜਾਂ ਕੋਈ ਹੋਰ ਪੁਰਾਣੇ ਕੰਮ ਵਾਲੇ ਹੁੰਦੇ ਆ, ਉਹਨਾਂ ਨੂੰ ਕਹਿੰਦੇ ਵੀ ਯਾਰ ਤੂੰ ਕਿਵੇਂ ਧੂਏ ਸਾਡਾ ਸੁਣਨਾ ਹੀ, ਉਹਦੇ ਕੋਲ ਕੰਮ ਹੀ ਅੱਗੋਂ ਲੈ ਲੈਂਦੇ ਆ, ਸਬ ਲੈਟ ਕਰ ਲੈਂਦੇ ਆ। ਸੈਟਿੰਗ ਕਰਨ ਦੇ ਬਹੁਤ ਮਾਰਨ ਨੂੰ ਕਹਿੰਦੇ ਵੀ ਤੈਨੂੰ ਘਰ ਬੈਠੇ ਇੰਨੇ ਪੈਸੇ ਮਿਲਣਗੇ। ਤੇ ਇਸ ਕਰਕੇ ਵੀ ਇਹ ਟਰੱਸਟ ਦੀ ਇਹਨਾਂ ਨੂੰ ਦਾਈ ਵੀ ਕਹਿੰਦੇ ਆ।
ਰਕੇਸ਼ ਜੀ,
ਆਂਦੇ ਵੀ ਸਾਰੇ ਅਫਸਰ ਇਹਨਾਂ ਸ਼ਰਨ ਹੁੰਦੇ ਆ, ਠੇਕੇਦਾਰਾਂ ਦੀ ਤੇ ਅਫਸਰਾਂ ਦੀ ਸੈਟਿੰਗ ਸਾਰੀ ਇਹ ਕਰਵਾਉਂਦੇ ਆ।
ਰਕੇਸ਼ ਜੀ, ਤੁਸੀਂ ਇਹ ਦੇਖੋ, ਤੁਹਾਨੂੰ ਯਾਦ ਹੋਣਾ ਹੈ ਜਦੋਂ ਡੀਸੀ ਹੁੰਦੇ ਸੀ ਇੱਥੇ ਹਰਪ੍ਰੀਤ ਸਿੰਘ ਸੂਦਨ, ਤੇ ਉਹ ਚੇਅਰਮੈਨ ਵੀ ਸੀ ਇੰਪਰੂਵਮੈਂਟ ਟਰਸਟ ਦੇ, ਉਹਨਾਂ ਨੇ ਬਹੁਤ ਸਾਰੇ ਠੇਕੇਦਾਰਾਂ ਦੇ ਬਿੱਲ ਰੋਕ ਲਏ ਸਨ। ਵੇਖੋ, ਇਹ ਇਹ ਬਹੁਤ ਸਾਰੇ ਠੇਕੇਦਾਰ ਜਦੋਂ ਬਿੱਲ ਰੋਕ ਗਏ ਤੇ ਬਹੁਤ ਸਾਰੇ ਠੇਕੇਦਾਰ ਐਸੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਅਸੀਂ ਬਹੁਤ ਘਾਲਾ ਮਾਲਾ ਕੀਤਾ, ਉਹ ਬਿੱਲ ਭੇਜਦੇ ਨਹੀਂ ਸਨ ਪਾਸ ਹੋਣ ਵਾਸਤੇ। ਜਦੋਂ ਹੀ ਉਹ ਜਾਂਦੇ ਨੇ ਤੇ ਇੱਥੇ ਇੱਕ ਐਸੀ ਮਹਾਸ਼ੇ ਆਉਂਦੇ ਨੇ, ਉਹ ਆਪਣੀ ਸੈਟਿੰਗ ਲੈਂਦੇ ਨੇ ਤੇ ਕਰੋੜਾਂ ਰੁਪਏ ਦੇ ਬਿੱਲ ਪਾਸ ਕਰ ਜਾਂਦੇ ਨੇ।
ਹਾਂ,
ਹੁਣ ਇਹ ਵੀ ਜਾਂਚ ਦਾ ਵਿਸ਼ਾ ਹੈ
ਜਿਹੜੇ ਮੈਂ ਐਸ ਐਸ ਕੰਸਟਰਕਸ਼ਨ ਹੈਗੀ, ਉਹ ਚ ਵੀ ਉਹ ਐਸੀ ਐਸੀ ਮਾਸ਼ੇ ਜਿਹੜੇ ਉਦੋਂ ਐਕਸੀਅਨ ਸੀ ਪ੍ਰਦੀਪ ਜੈਸਵਾਲ ਜੀ।
ਜੀ। ਜੀ ਜੀ ਉਹ ਪ੍ਰਦੀਪ ਜੈਸਵਾਲ ਨੇ ਕਿੰਨਿਆਂ ਦੇ ਬਿੱਲ ਪਾਸ ਕੀਤੇ, ਕਿੰਨ ਕਿਹੜੀਆਂ ਕੰਡੀਸ਼ਨਾਂ ਦੇ ਬਿੱਲ ਪਾਸ ਕੀਤੇ, ਜਿਨ੍ਹਾਂ ਨੂੰ ਕਿ ਡੀਸੀ ਤੇ ਜਿਹੜੇ ਉਸ ਵੇਲੇ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਜਿਹੜੇ ਹਰਪ੍ਰੀਤ ਸਿੰਘ ਸੂਦਨ, ਉਹਨਾਂ ਨੇ ਰੋਕਿਆ ਸੀਗਾ। ਇਹ ਵੀ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ। ਅਸੀਂ ਤੁਹਾਡੇ ਸਾਹਮਣੇ ਸਾਰੇ ਤੱਥ ਰੱਖ ਦਿੱਤੇ ਨੇ। ਅਠਾਹਠ ਫਰਮਾਂ ਦੀ ਜਾਣਕਾਰੀ ਸਾਡੇ ਕੋਲ ਹੈਗੀ ਹੈ ਕਿ ਜਿਹੜੀਆਂ ਮਾਪਦੰਡ ਪੂਰੇ ਨਹੀਂ ਕਰਦੀਆਂ। ਹੁਣ ਤੁਸੀਂ ਇਹ ਦੇਖੋ ਕਿ ਇਹ ਫਿਰ ਗੱਲ ਉਹੀ ਹੈ ਵੀ ਅਫਸਰਾਂ ਨੂੰ ਤਨਖਾਹ ਜਿਹੜੀ ਮਿਲਦੀ ਹੈ ਜਨਤਾ ਦੇ ਦਿੱਤੇ ਟੈਕਸ ਦੇ ਪੈਸੇ ਤੋਂ ਮਿਲਦੀ ਹੈ, ਪਰ ਇਹ ਢਾਈ ਢਾਈ ਲੱਖ ਰੁਪਏ ਦਾ, ਅੱਠ ਅੱਠ ਲੱਖ ਰੁਪਏ ਦਾ ਫਰਨੀਚਰ ਜਿਹੜਾ ਉਹਨਾਂ ਨੂੰ ਲੈ ਕੇ ਦਿੰਦੇ ਨੇ ਜਿਹੜੇ ਆ ਜਾਂਦੇ ਨੇ ਉੱਤੇ ਇੰਪਰੂਵਮੈਂਟ ਟਰਸਟ ਦੇ, ਕੋਈ ਚੇਅਰਮੈਨ ਆ ਜਾਵੇ ਜਾਂ ਕੋਈ ਹੋਰ ਵੱਡਾ ਅਧਿਕਾਰੀ ਆ ਜਾਵੇ, ਤੇ ਫਿਰ ਪੈਸੇ ਤੇ ਫਿਰ ਇੱਥੋਂ ਨਿਕਲ
ਭੰਡਾਰੀ ਸਾਹਿਬ ਲੜਾਈ ਪੈ ਗਈ। ਚੇਅਰਮੈਨ ਤੋਂ ਆਂਦੇ ਇੱਕ ਅਫਸਰ ਕਹਿੰਦੇ ਵੀ ਮੈਂ ਕਹਿੰਦੀ ਮੇਰੀ ਰਸੋਈ ਬਣਾ ਦਿਓ, ਉਹ ਇੱਕ ਅਫਸਰ ਦੀ ਰਸੋਈ ਨਹੀਂ ਬਣਾਉਣ ਦੇ ਤੇ ਅੱਠ ਲੱਖ ਰੁਪਈਏ ਦਾ ਫਰਨੀਚਰ ਆਂਦੇ ਤੇ ਉਧਰ ਲੈ ਲੈ ਦੇਈ ਜਾਂਦੇ ਜੇ ਮੈਂ ਅਫਸਰ ਨਹੀਂ।
ਉਹ ਨਹੀਂ। ਚਲੋ ਇਹ ਵੀ ਤੁਹਾਨੂੰ ਦੱਸ ਦਈਏ ਤੁਹਾਨੂੰ ਵੀ
ਵੇਖੋ ਸੇਵਾਦਾਰ ਸਾਹਿਬ ਵਧੀਆ ਪਾ ਰਹੇ ਆ, ਗਰੁੱਪਾਂ ਦੇ ਵਿੱਚ ਮੈਸੇਜ ਪਾ ਰਹੇ ਆ, ਜਾਂਚ ਦਾ ਵਿਸ਼ੇ ਆ ਵੀ ਧੀ ਵਿਚਾਰੇ ਦੂਜੇ ਅਫਸਰ ਦਾ ਵੀ ਦੋ ਲੱਖ ਦੀ ਰਸੋਈ ਬਣਾ ਦਿਓ, ਉੱਥੇ ਦੋ ਲੱਖ ਲੱਗਣਾ
ਜਾਂਚ ਦਾ ਵਿਸ਼ਾ ਹੈ। ਰਕੇਸ਼ ਜੀ ਦੇਖੋ, ਫਿਰ ਇਹ ਵੀ ਹੈ ਜੇ ਇੱਕ ਠੇਕੇਦਾਰ ਸਿਰਫ ਇੱਕ ਫਰਮ ਚਲਾ ਸਕਦਾ ਹੈ, ਫਿਰ ਕਿਸੇ ਠੇਕੇਦਾਰ ਜਾਂ ਕਿਸੇ ਚੇਅਰਮੈਨ ਦਾ ਜਾਂ ਕਿਸੇ ਐਮਐਲਏ ਦਾ ਰਿਸ਼ਤੇਦਾਰ ਉਹ ਠੇਕੇਦਾਰੀ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ।
ਤੁਸੀਂ ਇਹ ਦੇਖੋ, ਇਹ ਸਾਰਾ ਕੁਝ ਚੱਲੀ ਜਾਂਦਾ ਵੀ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈ। ਜਾਂ ਤੇ
ਇਹ ਵੀ ਪੁੱਛਿਆ ਜੀ, ਇੱਕ ਬੰਦੇ ਨੂੰ ਪੁੱਛਿਆ ਮੈਂ, ਯਾਰ ਤੁਹਾਡੇ ਤੇ ਆਹ ਇਲਜ਼ਾਮ ਲੱਗਦੇ ਕਿੱਦਾਂ? ਉਹ ਆਂਦੇ ਜੀ ਪਹਿਲਾਂ ਇੱਦਾਂ ਕੁਛ ਹੀ ਚੱਲਦਾ ਸੀ, ਉਹ ਸਾਡੇ 'ਚ ਇੱਕ ਵਿਭੀਸ਼ਣ ਪੈਦਾ ਹੋ ਗਿਆ, ਉਹਨੇ ਮਰਵਾਤਾ ਸਾਰਾ ਕੁਛ।
ਚਲੋ ਵਿਭੀਸ਼ਣ ਨੇ ਤਾਂ ਮਰਵਾਇਆ ਨਾ ਜੀ, ਤੁਸੀਂ ਗਲਤ ਕੰਮ ਕੀਤੇ ਤੇ ਉਹ ਉਜਾਗਰ ਹੋਏ, ਤੁਸੀਂ ਗਲਤ ਕੰਮ ਨਾ ਕਰਦੇ ਤੇ ਉਜਾਗਰ ਨਾ ਹੁੰਦੇ। ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ ਹੈ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਸਤਿ ਸ਼੍ਰੀ ਅਕਾਲ, ਨਮਸਕਾਰ।